ਸਤਿ ਸ਼੍ਰੀ ਅਕਾਲ, Udeek 24 ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਇੱਕ ਵਾਰ ਫਿਰ ਪ੍ਰੋਗਰਾਮ ਸਿਹਤਮੰਦ ਗੱਲਾਂ ਲੈ ਕੇ। ਮੇਰੇ ਨਾਲ ਨੇ ਰਾਜੂ ਸੋਨੀ ਜੀ, ਬਹੁਤ ਬਹੁਤ ਨਿੱਘਾ ਸਵਾਗਤ ਕਰਦੀ ਹਾਂ ਪ੍ਰੋਗਰਾਮ 'ਚ।
ਸ਼ੁਕਰੀਆ ਜੀ।
ਕੀ ਹਾਲ ਚਾਲ ਸਰ?
ਹਾਲ ਚਾਲ ਬਹੁਤ ਵਧੀਆ, ਪਰ ਤੁਸੀਂ ਦੱਸੋ ਕਿ ਪੰਦਰਾਂ ਕੁ ਦਿਨਾਂ ਬਾਅਦ ਗਲਾ ਗੁਲਾ ਖਰਾਬ ਕਰਕੇ ਬੈਠ ਜਾਂਦੇ ਹੋ, ਕੀ ਚੱਕਰ ਕੀ ਹੈ?
ਹਾਂਜੀ, ਉਹ ਇਦਾਂ ਹੀ ਸਰ, ਉਹ ਐਕਚੁਅਲੀ ਮੌਸਮ ਵੀ ਚੇਂਜ ਹੋ ਰਿਹਾ ਹੁਣ।
ਇਹਨੇ ਹੁਣ ਮੌਸਮ ਦੇ ਸਿਰ ਦੇ ਉੱਤੇ ਭਾਂਡਾ ਭੰਨ ਦੋ ਸਾਰਾ।
ਹਾਂਜੀ।
ਆਪਦਾ ਨਹੀਂ ਦੱਸਣਾ ਭਾਈ ਮੈਂ ਠੰਡਾ ਪਾਣੀ ਪੀ ਲਿਆ ਹੈਗਾ ਤੇ ਮੈਂ ਆਪਣਾ ਧਿਆਨ ਨਹੀਂ ਰੱਖਿਆ।
ਹਾਂ ਬਿਲਕੁਲ, ਇਹ ਵੀ ਹੋ ਸਕਦਾ ਠੰਡਾ ਪਾਣੀ।
ਪਹਿਲਾਂ ਇਹ ਦੱਸੋ, ਗਰਾਰੇ ਕੀਤੇ? ਨਹੀਂ ਕੀਤੇ।
ਨਹੀਂ, ਗਰਾਰੇ ਤਾਂ ਨਹੀਂ ਕੀਤੇ।
ਡਾਕਟਰ ਨੂੰ ਦਿਖਾਇਆ? ਨਹੀਂ।
ਨਹੀਂ, ਐਵੇਂ ਹੀ ਚੱਲੀ ਜਾਂਦਾ ਬਸ, ਮੌਸਮ ਤੇ ਸੁੱਟ ਦਿੱਤਾ।
ਫੇਰ ਇਹ ਸਾਰਾ ਸਾਰਾ ਕੁਝ ਮੌਸਮ ਦੇ ਸਿਰ ਉੱਤੇ। ਮੰਨਿਆ ਮੌਸਮ ਦੀ ਖਰਾਬੀ ਹੈਗੀ ਹੈ, ਪਰ ਟਿਪ ਟੋਪ ਹੋ ਕੇ ਤਾਂ ਰਹਿਣਾ ਨਾ।
ਹੂੰ,
ਹੈਂ, ਤੁਹਾਨੂੰ ਪਤਾ ਕਿ ਵਿੱਚ ਦੀ ਮੈਂ ਵੀ ਬਿਮਾਰ ਹੋ ਗਿਆ ਸੀਗਾ, ਕਿਸੇ ਨੂੰ ਪਤਾ ਵੀ ਨਹੀਂ ਲੱਗਿਆ।
ਬਿਲਕੁਲ, ਹਾਂਜੀ ਬਿਲਕੁਲ। ਹੂੰ,
ਹਾਂ, ਉਹਦਾ ਕਾਰਨ ਇਹ ਹੈ ਕਿ ਮੇਰੀ ਡਾਕਟਰਾਂ ਨਾਲ ਸਿੱਧੀ ਗੱਲਬਾਤ ਹੈ।
ਅੱਛਾ, ਕਿਆ ਬਾਤ ਹੈ,
ਹਾਂ, ਗਰਾਰੇ ਵੀ ਸਵੇਰੇ, ਦੁਪਹਿਰੇ, ਸ਼ਾਮ ਕਰੀਦੇ ਤਿੰਨ ਟਾਈਮ, ਸਟੀਮ ਵੀ ਲਈਦੀ ਹੈ, ਤੇ ਇਹ ਤੁਹਾਨੂੰ ਵੀ ਫਾਲੋ ਕਰਨਾ ਚਾਹੀਦਾ।
ਠੀਕ ਆ। ਹੂੰ, ਬਿਲਕੁਲ ਸਰ, ਅੱਜ ਤੋਂ ਹੀ ਫੋਲੋ ਕਰਾਂਗੇ ਜੀ।
ਹਾਂ, ਫਾਲੋ ਕਰਨਾ ਤੇ ਮੈਨੂੰ ਦੱਸਣਾ ਹੈ, ਤੇ ਸਾਡੇ ਦਰਸ਼ਕਾਂ ਨੂੰ ਵੀ ਦੱਸਣਾ ਕਿ ਮੈਂ ਬਿਲਕੁਲ ਠੀਕ ਠਾਕ ਹਾਂ, ਟਿਪ ਟੋਪ ਹਾਂ।
ਬਿਲਕੁਲ, ਜ਼ਰੂਰ ਦੱਸਾਂਗੇ ਜੀ, ਬਿਲਕੁਲ, ਜਲਦ ਮੈਂ ਠੀਕ ਹੋਵਾਂਗੀ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਬਾਰੇ ਗੱਲਬਾਤ ਕਰਾਂਗੇ, ਜਿਨ੍ਹਾਂ ਦਾ ਜਿਹੜਾ ਐਕਸੀਡੈਂਟ ਹੋ ਗਿਆ ਸੀਗਾ। ਉਹ ਕਿਤੇ ਜਾ ਰਹੇ ਸੀਗੇ ਘੁੰਮਣ ਫਿਰਨ, ਬੱਦੀ ਤੋਂ ਸ਼ਿਮਲਾ ਵੱਲ ਨੂੰ ਜਾ ਰਹੇ ਸੀਗੇ ਤੇ ਰਸਤੇ ਦੇ ਵਿੱਚ ਕੁਝ ਪਸ਼ੂਆਂ ਦੇ ਆ ਜਾਣ ਦੇ ਕਰਕੇ ਜਿਹੜਾ ਹੈ ਉਹ ਹਾਦਸੇ ਦੇ ਸ਼ਿਕਾਰ ਹੋ ਗਏ। ਸੋ ਗੰਭੀਰ ਸੱਟਾਂ ਲੱਗੀਆਂ ਉਹਨਾਂ ਦੇ, ਰੀੜ੍ਹ ਦੀ ਹੱਡੀ ਤੇ ਸੱਟਾਂ ਲੱਗੀਆਂ, ਸਿਰ ਤੇ ਵੀ ਕਾਫੀ ਸੱਟਾਂ ਲੱਗੀਆਂ ਤੇ ਤੁਰੰਤ ਉਹਨਾਂ ਨੂੰ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਜਿਹੜਾ ਲਿਜਾਇਆ ਗਿਆ, ਜਿੱਥੇ ਕਿ ਉਹ ਆਈਸੀਯੂ ਦੇ ਵਿੱਚ ਜਾਂ ਫਿਰ ਵੈਂਟੀਲੇਟਰ ਤੇ ਆਪਾਂ ਕਹਿ ਸਕਦੇ ਹਾਂ ਉੱਥੇ ਐਡਮਿਟ ਨੇ। ਸੋ ਹਰ ਕੋਈ ਉਹਨਾਂ ਲਈ ਅਰਦਾਸ ਕਰ ਰਿਹਾ ਕਿ ਉਹ ਜਲਦ ਤੋਂ ਜਲਦ ਠੀਕ ਹੋਣ। ਇੱਕ ਪਾਸੇ ਤਾਂ ਇਹ ਦੁਖਦਾਈ ਖਬਰ ਹੈ ਉਹਨਾਂ ਦੇ ਪਰਿਵਾਰ ਲਈ, ਸਾਡੇ ਸਭ ਦੇ ਲਈ ਇਹ ਦੁਖਦਾਈ ਖਬਰ ਹੈ ਕਿ ਇੱਕ ਬਹੁਤ ਹੀ ਸੁਲਝਿਆ ਹੋਇਆ, ਇੱਕ ਬਹੁਤ ਹੀ ਵਧੀਆ ਕਲਾਕਾਰ ਜਿਹੜਾ ਹੈ, ਇੱਕ ਪਾਸੇ ਉਹ ਵੈਂਟੀਲੇਟਰ ਤੇ ਹੈ, ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ।
ਹੂੰ
ਦੂਜੇ ਪਾਸੇ ਕੁਝ ਲੋਕ ਅਜਿਹੇ ਨੇ ਜੋ ਕਿ ਫੇਕ ਨਿਊਜ਼ ਜਿਹੜੀ ਹੈ ਉਹ ਅਪਲੋਡ ਕਰ ਰਹੇ ਨੇ, ਵਾਇਰਲ ਕਰ ਰਹੇ ਨੇ ਤੇ ਲੋਕਾਂ ਦਾ ਧਿਆਨ ਜਿਹੜਾ ਹੈ ਇਸ ਤਰ੍ਹਾਂ ਭਟਕਾ ਰਹੇ ਨੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸਲ ਸੱਚਾਈ ਕੀ ਹੈ। ਸਰ, ਕੀ ਕਹਿਣਾ ਚਾਹੋਗੇ, ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਇਸ ਦਾ ਗਲਤ ਉਪਯੋਗ ਹੋ ਰਿਹਾ ਹੈ, ਕਈ ਰਿਪ ਲਿਖ ਕੇ ਜਿਹੜਾ ਹੈ ਉਹ ਇਹ ਕਹਿ ਰਹੇ ਨੇ ਕਿ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਇਸ ਤਰ੍ਹਾਂ ਲਿਖ ਕੇ ਕਿੰਨੀਆਂ ਸਾਰੀਆਂ ਫੇਕ ਨਿਊਜ਼ਸ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਆ ਰਹੀਆਂ ਨੇ, ਕੀ ਪ੍ਰਤੀਕਿਰਿਆ ਦੇਣਾ ਚਾਹੋਗੇ?
ਸਾਰਿਕਾ ਜੀ, ਜਦੋਂ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰਦੇ ਹਾਂ ਤਾਂ ਮੈਨੂੰ ਲੱਗਦਾ ਕਿ ਇਹ ਵਿਗਿਆਨ ਦੀ ਨਾ ਬਹੁਤ ਕਮਾਲ ਦੀ ਕਾਢ ਹੈ।
ਜੀ? ਹੂੰ,
ਇਹਦੇ ਪਿੱਛੇ ਵਿਗਿਆਨੀਆਂ ਦਾ ਬਹੁਤ ਕਮਾਲ ਦਾ ਦਿਮਾਗ ਕੰਮ ਕੀਤਾ ਹੈ, ਜਿਹਦੇ ਨਾਲ ਸੋਸ਼ਲ ਮੀਡੀਆ ਕਰਕੇ ਸਾਡੇ ਲੋਕਾਂ ਦੀ ਜ਼ਿੰਦਗੀ ਨਾ ਬਹੁਤ ਸੌਖੀ ਹੋ ਗਈ ਹੈ।
ਬਿਲਕੁਲ। ਹੂੰ
ਸੌਖੀ ਹੀ ਨਹੀਂ ਹੋਈ, ਸਗੋਂ ਉਹਨਾਂ ਨੂੰ ਕੰਮ ਕਰਨ 'ਚ ਇੱਕ ਵੱਖਰੀ ਕਿਸਮ ਦਾ ਆਨੰਦ ਆਉਂਦਾ, ਉਹਨਾਂ ਨੂੰ ਬਹੁਤ ਅੱਛੇ ਰਿਜ਼ਲਟ ਤੁਰੰਤ ਮਿਲਦੇ ਆ।
ਹੂੰ ਜੀ।
ਆਪਾਂ ਦੇਖਦੇ ਹਾਂ ਕਿ ਕਿਤੇ ਨੁੱਕਰ ਦੇ ਵਿੱਚ ਘਰ ਦੀ ਚਾਰ ਦੀਵਾਰੀ 'ਚ ਬੈਠੀ ਕੋਈ ਗਾਇਕਾ ਗੀਤ ਗਾ ਰਹੀ ਹੈ, ਗਲੀ ਦੇ ਵਿੱਚ ਜਾਂਦੀ ਗੀਤ ਗਾਉਂਦੀ ਹੈ, ਉਸ ਗਾਇਕ ਨੂੰ, ਉਸ ਗਾਇਕਾ ਨੂੰ, ਉਸ ਆਰਟਿਸਟ ਨੂੰ, ਉਹ ਜਿਹੜਾ ਹਨੇਰੇ ਦੇ ਵਿੱਚ ਬੈਠਾ ਉਹਨੂੰ ਇੱਕਦਮ ਚਾਨਣ ਦੀਆਂ ਰੇਸ਼ਮਾਂ ਵੰਡਦਾ ਅਤੇ ਉਹ ਦੁਨੀਆ ਦੇ ਵਿੱਚ ਸੂਰਜ ਬਣ ਜਾਂਦਾ ਹੈ, ਚੰਨ ਬਣ ਜਾਂਦਾ ਹੈ ਅਤੇ ਉਹ ਤਾਰਿਆਂ ਵਰਗੀ ਲੋ ਦਿੰਦਾ ਅਤੇ ਦੁਨੀਆ 'ਚ ਰਾਤੋਂ ਰਾਤ ਉਹਦਾ ਨਾਮ ਹੋ ਜਾਂਦਾ ਕਿ ਵੀ ਇਹ ਕੁੜੀ ਹੈ, ਇਹ ਮੁੰਡਾ ਹੈ, ਇਹ ਆਰਟਿਸਟ ਹੈ, ਕੋਈ ਕਲਾਕਾਰ ਹੈਗਾ, ਵੀ ਇਹ ਇੰਨਾ ਪ੍ਰਤਿਭਾਸ਼ਾਲੀ ਹੈ, ਮਿਹਨਤ ਕਰਨ ਵਾਲਾ ਹੈ।
ਹੂੰ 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 ਜੀ। ਹੂੰ ਹੂੰ ਜੀ।
ਅਤੇ ਸੋਸ਼ਲ ਮੀਡੀਆ ਦੇ ਰਾਹੀਂ ਕਿੰਨੇ ਲੋਕਾਂ ਦਾ ਵਧੀਆ ਬਿਜ਼ਨਸ ਚੱਲਦਾ ਹੈ।
ਬਿਲਕੁਲ।
ਸੋਸ਼ਲ ਮੀਡੀਆ ਨੇ ਸਾਡੀ ਜ਼ਿੰਦਗੀ ਨੂੰ ਚਾਰ ਚੰਨ ਲਾਏ ਹੋਏ ਆ।
ਹੂੰ
ਪਰ ਜਿੱਥੇ ਆਪਾਂ ਇਹ ਗੱਲਾਂ ਕਰਦੇ ਹਾਂ ਅਤੇ ਉੱਥੇ ਸਾਨੂੰ ਇਹਨਾਂ ਗੱਲਾਂ ਦਾ ਵੀ ਦੁੱਖ ਹੁੰਦਾ ਕਿ ਦੁਰਵਰਤੋਂ ਇਸ ਦੀ ਬਹੁਤ ਹੋ ਰਹੀ ਹੈ।
ਬਿਲਕੁਲ।
ਔਰ ਇਹ ਦੁਰਵਰਤੋਂ ਹੈ ਜਿਹੜੀ, ਇਹ ਸੋਸ਼ਲ ਮੀਡੀਆ ਦੇ ਮੱਥੇ ਦੇ ਉੱਤੇ ਨਾ ਇੱਕ ਤਰ੍ਹਾਂ ਦਾ ਕਲੰਕ ਲੱਗਿਆ ਹੋਇਆ ਹੈ।
ਕਲੰਕ ਹੈ ਜੀ।
ਹੁਣ ਜਿਵੇਂ ਆਪਾਂ ਜਵੰਦਾ ਜੀ ਦੀ ਗੱਲ ਕਰਦੇ ਹਾਂ ਔਰ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਨਾ।
ਹੂੰ ਹੂੰ
ਐਕਸੀਡੈਂਟ ਹੋਣ ਦਾ ਮਤਲਬ ਹੈ ਕਿ ਵੀ ਉਹਦੇ ਕਾਰਨ ਲੱਭਣੇ, ਇਹ ਸੋਸ਼ਲ ਮੀਡੀਆ ਦਾ ਕੰਮ ਹੈ ਬਈ ਉਹਦਾ ਐਕਸੀਡੈਂਟ ਕਿਉਂ ਹੋਇਆ, ਹੈ ਨਾ, ਕਿਵੇਂ, ਹਾਂ, ਇਹ ਸਾਰਾ ਲੋਕਾਂ ਦੇ ਵਿੱਚ ਚਾਨਣ ਵੰਡਣਾ ਭਾਈ ਇਸ ਕਾਰਨ ਕਰਕੇ ਵੀ ਉਹ ਟਰੈਵਲਿੰਗ ਕਰ ਰਿਹਾ ਸੀਗਾ, ਡਰਾਈਵਿੰਗ ਕਰ ਰਿਹਾ ਸੀਗਾ, ਅੱਗੋਂ ਪਸ਼ੂ ਆ ਗਏ ਅਤੇ ਉਹਦੇ ਨਾਲ ਐਕਸੀਡੈਂਟ ਹੋ ਗਿਆ।
ਹੂੰ ਬਿਲਕੁਲ। ਕਿਉਂ ਹੋਇਆ, ਕਿਵੇਂ ਹੋਇਆ, ਇਹ ਇਨਫੋਰਮੇਸ਼ਨ ਦੇਣੀ ਜੀ। ਹੂੰ ਹੂੰ ਜੀ। ਹੂੰ ਜੀ।
ਅਤੇ ਹੁਣ ਜੇ ਤੇ ਉਹ ਪਸ਼ੂਆਂ ਦੇ ਉੱਤੇ ਫੋਕਸ ਕਰਦੇ ਫਿਰ ਤੇ ਸੋਸ਼ਲ ਮੀਡੀਆ ਸੀਗਾ ਪਾਵਰਫੁਲ, ਫਿਰ ਤੇ ਸੀਗਾ ਕਿ ਵੀ ਇਹ ਚਾਨਣ ਮੁਨਾਰਾ ਹੈ।
ਹੂੰ ਹੂੰ
ਪਰ ਸਾਡੇ ਸੋਸ਼ਲ ਮੀਡੀਆ ਨੇ ਕੀ ਕੀਤਾ, ਇੱਕ ਵੀ ਖਬਰ ਦਿਖਾ ਦਿਓ ਕਿ ਜਿੱਥੇ ਉਹਨਾਂ ਨੇ ਉਹ ਸੜਕਾਂ ਦੇ ਉੱਤੇ ਅਵਾਰਾ ਪਸ਼ੂ ਦਿਖਾਏ ਹੋਣ, ਠੀਕ ਹੈ ਜੀ।
ਹੂੰ ਨਹੀਂ ਦਿਖਾਏ, ਬਿਲਕੁਲ। ਹੂੰ
ਅੱਛਾ, ਫਿਰ ਤੁਸੀਂ ਉਹਨਾਂ ਨੇ ਦਿਖਾਇਆ ਕੀ ਆ ਕਿ ਜਵੰਦਾ ਦਾ ਹੁਣ ਵੈਂਟੀਲੇਟਰ ਦੇ ਉੱਤੇ ਪਿਆ, ਹੁਣ ਆਹ ਹੋ ਰਿਹਾ, ਹੁਣ ਆਹ ਹੋ ਰਿਹਾ, ਹੁਣ ਆਹ ਹੋ ਰਿਹਾ, ਇੱਥੋਂ ਤੱਕ ਕਿ ਰਿਪ ਵੀ ਲਿਖ ਦਿੱਤੀ।
ਹੂੰ ਜੀ।
ਹੁਣ ਜਦੋਂ ਰਿਪ ਲਿਖੀ ਜਾਂਦੀ ਹੈ, ਉਹਦੇ ਕਿੰਨੇ ਸਾਰੇ ਪ੍ਰਸ਼ੰਸਕ ਹੈ, ਉਹਦੇ ਪਰਿਵਾਰਕ ਮੈਂਬਰਾਂ ਦੇ ਮਨ ਦੇ ਉੱਤੇ ਕੀ ਬੀਤਦੀ ਹੋਣੀ ਹੈ।
ਹੂੰ ਜੀ। ਕੀ ਬੀਤ, ਕਿਉਂ ਅਕਸਰ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ, ਬਿਲਕੁਲ।
ਬੱਚੇ ਛੋਟੇ ਹੈ, ਉਹਦੀ ਜੀਵਨ ਸਾਥਣ ਹੈ, ਉਹਦੇ ਪਰਿਵਾਰਕ ਮੈਂਬਰ ਹੈ, ਤੇ ਰਿਪ ਲਿਖਦਿਆਂ ਉਹਨਾਂ ਦੀ ਤੇ ਜਾਨ ਨਿਕਲ ਗਈ।
ਹੂੰ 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 ਬਿਲਕੁਲ।
ਤੇ ਉਹਦੇ ਜਿੰਨੇ ਚਾਹਣ ਵਾਲੇ ਆ, ਹੈ ਨਾ, ਕਿੰਨੇ ਉਹਨਾਂ ਦੇ ਦੋਸਤ ਮਿੱਤਰ ਆ।
ਹੂੰ
ਮੈਂ ਦੇਖ ਰਿਹਾ ਕਿ ਸੋਸ਼ਲ ਮੀਡੀਆ ਦੇ ਉੱਤੇ ਇਹ ਸਾਰਾ ਕੁਝ ਨਜ਼ਰ ਆ ਰਿਹਾ ਵੀ ਉਹਨੂੰ ਚਾਹਣ ਵਾਲੇ ਕਿੰਨੇ ਲੋਕ ਆ।
ਜੀ। ਬਿਲਕੁਲ ਬਿਲਕੁਲ।
ਹਾਂਜੀ, ਸਾਡਾ ਮੁੱਖ ਮੰਤਰੀ ਹੈ, ਉਹ ਉਹਨੂੰ ਮਿਲਣ ਵਾਸਤੇ ਗਿਆ, ਪਤਾ ਲੈਣ ਗਿਆ, ਵਿਰੋਧੀ ਧਿਰ ਦੇ ਨੇਤਾ ਪਤਾ ਲੈਣ ਗਏ ਆ, ਕਿੰਨੇ ਸਾਰੇ ਗਾਇਕ ਗਏ ਆ, ਅੱਖਾਂ 'ਚੋਂ ਹੰਝੂ ਵਹਿ ਰਹੇ ਆ।
ਮਿਲ ਕੇ ਗਏ ਜੀ। ਹੂੰ ਹੂੰ ਹੂੰ
ਹੁਣ ਉਹਨਾਂ ਦੇ ਮਨ ਦੇ ਉੱਤੇ ਕੀ ਬੀਤਦੀ ਹੈ।
ਜੀ।
ਫਿਰ ਉਹ ਦੇਖੋ, ਹੋਰ ਦੇਖੋ, ਡਾਕਟਰਾਂ ਨੂੰ ਕਹਿ ਰਹੇ ਆ ਕਿ ਵੀ ਪਹਿਲੀ ਖਬਰ ਮੈਨੂੰ ਦੇਣੀ ਹੈ ਕੀ ਹੋ ਰਿਹਾ।
ਜੀ। ਹੂੰ
ਹੁਣ ਇੱਕ ਪਾਸੇ ਉਹ ਬੰਦਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਦੂਜੇ ਪਾਸੇ ਅਸੀਂ ਆਪਣੇ ਵਿਊਜ਼ ਵਾਸਤੇ, ਆਪਣੇ ਕਮੈਂਟਸ ਵਾਸਤੇ ਇਹ ਸਾਰਾ ਕੁਝ ਜਾਣੀ ਕਿ ਘਟੀਆ ਹਰਕਤਾਂ ਕਰ ਰਹੇ ਆ।
ਹੂੰ
ਹੁਣ ਇਹਦੇ 'ਚ ਸੋਸ਼ਲ ਮੀਡੀਆ ਦਾ ਕੋਈ ਕਸੂਰ ਨਹੀਂ ਹੈ।
ਜੀ ਜੀ। ਹੂੰ
ਸੋਸ਼ਲ ਮੀਡੀਆ ਨੂੰ ਚਲਾਉਣ ਵਾਲੇ ਜਿਹੜੇ ਥਰਡ ਕਲਾਸ ਲੋਕ ਹੈ, ਹਨਾ, ਉਹਨਾਂ ਦਾ ਸਾਰਾ ਕਸੂਰ ਹੈ ਕਿ ਉਹਨਾਂ ਦੀ ਮਾਨਸਿਕਤਾ ਕੀ ਕੰਮ ਕਰਦੀ ਹੈ, ਇਹ ਸਾਨੂੰ ਸਮਝਣ ਦੀ ਲੋੜ ਹੈ।
ਹੂੰ ਹੂੰ ਜੀ, ਹੁਣ ਇਸੇ ਤਰ੍ਹਾਂ ਜਿਵੇਂ ਅਸੀਂ ਇੰਨੀਆਂ ਫੇਕ ਨਿਊਜ਼ ਉਹਨਾਂ ਬਾਰੇ ਦੇਖ ਰਹੇ ਹਾਂ, ਤਾਂ ਹੁਣ ਕਿਤੇ ਨਾ ਕਿਤੇ ਸਾਨੂੰ ਸੱਚਾਈ ਜਿਹੜੀ ਹੈ ਪਤਾ ਲੱਗ ਰਹੀ ਹੈ, ਅਸਲ ਜਾਣਕਾਰੀ ਜਿਹੜੀ ਹੈ ਸਾਨੂੰ ਪਤਾ ਲੱਗ ਰਹੀ ਹੈ। ਕਿਸ ਤਰ੍ਹਾਂ ਹੀ ਜਿਹੜੇ ਕਲਾਕਾਰ ਜਾ ਰਹੇ ਨੇ ਉੱਥੇ, ਜੋ ਸ਼ਖਸੀਅਤਾਂ ਉੱਥੇ ਉਹਨਾਂ ਨੂੰ ਮਿਲਣ ਜਾ ਰਹੀਆਂ ਨੇ, ਉਹ ਮੀਡੀਆ ਅੱਗੇ ਆ ਕੇ ਕਹਿ ਰਹੀਆਂ ਨੇ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਫੇਕ ਨਿਊਜ਼ ਨੇ ਉਹ ਪਾਈਆਂ ਜਾ ਰਹੀਆਂ ਨੇ, ਤੁਸੀਂ ਇਸ ਵੱਲ ਧਿਆਨ ਨਾ ਦਿਓ, ਅਸੀਂ ਮਿਲ ਕੇ ਆਏ, ਅਸੀਂ ਤੁਹਾਨੂੰ ਦੱਸਦੇ ਹਾਂ ਕਿ ਹੁਣ ਉਹਨਾਂ ਦੀ ਜਿਹੜੀ ਅਸਲ ਸਥਿਤੀ ਉਹ ਕੀ ਹੈ, ਤੇ ਉਹ ਦੱਸ ਵੀ ਰਹੇ ਨੇ।
ਹੂੰ ਸਾਰਿਕਾ ਜੀ, ਜਦੋਂ ਇਸ ਤਰ੍ਹਾਂ ਦੇ ਪ੍ਰਸਿੱਧ ਲੋਕ ਕਿਸੇ ਘਟਨਾ ਦਾ ਸ਼ਿਕਾਰ ਹੁੰਦੇ ਆ ਨਾ, ਕਿਸ ਮੈਡੀਕਲ ਪ੍ਰੋਬਲਮ ਆਉਂਦੀ ਹੈ, ਤਾਂ ਡਾਕਟਰ ਸਾਹਿਬਾਨ ਆ ਜਿਹੜੇ ਨਾ ਹੋਸਪਿਟਲ, ਉਹ ਬੁਲੇਟਿਨ ਰਿਲੀਜ਼ ਕਰਦੇ ਆ ਰੋਜ਼ ਸਵੇਰੇ ਸ਼ਾਮ, ਦੱਸਦੇ ਆ ਕਿ ਹੁਣ ਇਸ ਪੇਸ਼ੈਂਟ ਦੀ ਇਹ ਹਾਲਤ ਹੈ।
ਹੂੰ ਜੀ ਹੂੰ ਜੀ। ਹੂੰ ਹੂੰ ਜੀ।
ਕਿਉਂਕਿ ਜਦੋਂ ਸਾਰਾ ਮੀਡੀਆ ਇਸ ਖਬਰ ਦੇ ਵੱਲ ਲੱਗਿਆ ਤਾਂ ਡਾਕਟਰ ਸਾਹਿਬਾਨ ਇਹ ਦੱਸਦੇ ਆ ਕਿ ਪੇਸ਼ੈਂਟ ਦੀ ਆਹ ਸਥਿਤੀ ਹੈ, ਹੁਣ ਠੀਕ ਹੈ, ਇਹਦੇ 'ਚ ਆਹ ਪ੍ਰੋਬਲਮ ਹੈ, ਹੁਣ ਇਹਦੇ ਪਲਸ ਰੇਟ ਘਟਿਆ, ਇਹਦਾ ਬੀਪੀ ਘਟਿਆ ਵਧਿਆ, ਜੋ ਵੀ ਪ੍ਰੋਬਲਮਸ ਆਉਂਦੀਆਂ, ਤੇ ਉਸ ਨੂੰ ਦੇਖਣਾ ਬਣਦਾ ਵੀ ਉਹ ਬੁਲੇਟਿਨ ਕੀ ਕਹਿੰਦਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਠੀਕ, ਜਦੋਂ ਬੁਲੇਟਿਨ ਦੀ ਗੱਲ ਵੀ ਆਉਂਦੀ ਹੈ ਤਾਂ ਵੀ ਸਾਡੇ ਜਿਹੜੇ ਜ਼ਿੰਮੇਵਾਰ ਲੋਕ ਹੈ, ਉਹਨਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਇਹੋ ਜਿਹੀ ਨਾਜ਼ੁਕ ਸਥਿਤੀ ਦੇ ਵਿੱਚ ਪਰਿਵਾਰ ਨੂੰ ਹੌਸਲਾ ਦੇਣਾ ਹੁੰਦਾ ਹੈ, ਉਹਨਾਂ ਦੇ ਨਾਲ ਜੁੜੇ ਜਿਹੜੇ ਦੋਸਤ ਮਿੱਤਰ ਹੈ ਉਹਨਾਂ ਦੇ ਨਾਲ ਖੜਨ ਦੀ ਲੋੜ ਹੁੰਦੀ ਹੈ, ਨਾ ਕਿ ਅਸੀਂ ਉਹਨਾਂ ਨੂੰ ਨਿਰਾਸ਼ ਕਰਨਾ ਹੁੰਦਾ, ਉਹਨਾਂ ਨੂੰ ਇਸ ਮਾੜੀ ਹਾਲਤ ਦੇ ਵਿੱਚ ਉਹਨਾਂ ਨੂੰ ਅਸੀਂ ਰੋਣ ਵਾਲੀ ਹਾਲਤ ਵਿੱਚ ਪਹੁੰਚਾਉਣਾ ਹੁੰਦਾ।
ਹੂੰ ਜੀ। ਹੂੰ
ਇਹ ਨਹੀਂ ਹੈ ਕਿ ਤੁਹਾਡੀਆਂ ਖਬਰਾਂ ਸੁਣ ਕੇ ਉਹਨਾਂ ਦੇ ਘਰ ਮਾਤਮ ਛਾ ਜਾਵੇ, ਕੀ ਸੋਚਦੇ ਹੋਣੇ ਆ।
ਜੀ। ਹੂੰ ਜੀ। ਹੂੰ
ਜਿਹੜੀ ਗੱਲ ਹੁਣ ਇਹ ਚਾਹੀਦੀ ਤਾਂ ਇਹ ਸੀ ਕਿ ਸੋਸ਼ਲ ਮੀਡੀਆ ਦੀ ਜ਼ਿੰਮੇਵਾਰੀ ਇਹ ਬਣਦੀ ਸੀ, ਤੁਰੰਤ ਆਪਣੇ ਕੈਮਰੇ ਚੱਕਦੇ, ਆਪਣੇ ਮੋਬਾਈਲ ਚੱਕਦੇ, ਆਪਣੇ ਮਾਈਕ ਚੱਕਦੇ, ਤਾਂ ਉਹਨਾਂ ਅਵਾਰਾ ਪਸ਼ੂਆਂ ਦੀਆਂ ਫੋਟੋਆਂ ਸਾਡੇ ਸਾਹਮਣੇ ਲੈ ਕੇ ਆਉਂਦੇ, ਪ੍ਰਸ਼ਾਸਨ ਦਾ ਦਰਵਾਜ਼ਾ ਖੜਕਾਉਂਦੇ ਕਿ ਆ ਤੁਹਾਡੇ ਜ਼ਿਲ੍ਹੇ ਦੇ ਵਿੱਚ ਲਵਾਰਸ ਪਸ਼ੂ ਘੁੰਮ ਰਹੇ ਆ।
ਹੂੰ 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 ਹੂੰ
ਕੀ ਇਹ ਜਵੰਦਾ ਜੀ ਤੋਂ ਪਹਿਲਾਂ ਨਹੀਂ ਇਹ ਸਾਰਾ ਕੁਝ ਹੁੰਦਾ? ਪਹਿਲਾਂ ਵੀ ਐਕਸੀਡੈਂਟ ਹੁੰਦੇ ਆ।
ਹੂੰ ਜੀ।
ਮੈਂ ਜਦੋਂ ਜਲੰਧਰ ਤੋਂ ਲੈ ਕੇ ਉਧਰ ਹਿਮਾਚਲ ਤੱਕ ਘੁੰਮਣ ਜਾਂਦਾ, ਜੰਮੂ ਕਸ਼ਮੀਰ ਵੱਲ ਤੱਕ ਘੁੰਮਣ ਜਾਂਦਾ, ਤਾਂ ਮੈਂ ਦੇਖਦਾ ਸੜਕਾਂ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਲਵਾਰਸ ਪਸ਼ੂ ਖੜੇ ਆ।
ਹੂੰ ਜੀ। ਹੂੰ
ਔਰ ਇਹਨਾਂ ਪਸ਼ੂਆਂ ਦਾ ਐਕਸੀਡੈਂਟ ਤੋਂ ਹੀ ਨੁਕਸਾਨ ਨਹੀਂ ਹੈ, ਇਹਨਾਂ ਨੂੰ ਦੇਖ ਕੇ ਬੱਚੇ ਡਰ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ।
ਇਹਨਾਂ ਨੂੰ ਦੇਖਦਿਆਂ ਔਰਤਾਂ ਜਿਹੜੀਆਂ ਦੋ ਪਹੀਆ ਵਾਹਨ ਚਲਾ ਰਹੀਆਂ, ਕੋਈ ਗੱਡੀ ਚਲਾ ਰਹੀਆਂ, ਉਹ ਡਰ ਜਾਂਦੀਆਂ, ਬੱਚੀਆਂ ਡਰ ਜਾਂਦੀਆਂ, ਸਹਿਮ ਜਾਂਦੀਆਂ।
ਹੂੰ
ਇਹਨਾਂ ਦੇ ਸਹਿਮ ਦੇ ਨਾਲ ਵੀ ਕਿੰਨੇ ਐਕਸੀਡੈਂਟ ਹੁੰਦੇ ਆ।
ਹੂੰ
ਫਿਰ ਜਦੋਂ ਇਹ ਆਪਸ ਵਿੱਚ ਲੜਦੇ ਆ ਤੇ ਇਹ ਪਤਾ ਨਹੀਂ ਇਹਨਾਂ ਨੇ ਕਿੱਧਰ ਜਾ ਕੇ ਇਹਨਾਂ ਨੇ ਸਿੰਗ ਮਾਰ ਦੇਣੇ, ਢੁੱਡ ਮਾਰ ਦੇਣਾ ਹੈਗਾ।
ਜੀ। ਹੂੰ ਹੂੰ
ਇਹ ਸਾਰਾ ਕੁਝ ਚਾਹੀਦਾ ਤੇ ਸੋਸ਼ਲ ਮੀਡੀਆ ਨੂੰ ਇਹ ਸੀ ਕਿ ਸਰਕਾਰ ਦਾ ਧਿਆਨ ਇਸ ਵੱਲ ਦਵਾਉਂਦੇ ਕਿ ਵੀ ਆਹ ਦੇਖੋ ਕੀ ਹੋ ਰਿਹਾ।
ਹੂੰ
ਜਿੰਨਾ ਹੁਣ ਉਹਦੇ 'ਚ ਕੀ ਹੋਰ ਇੱਕ ਹੋਰ ਸਾਰਿਕਾ ਜੀ, ਤੁਸੀਂ ਦੇਖੋ ਕਿ ਅਰਦਾਸਾਂ ਕਰਨ ਤੇ ਸਾਰੇ ਮੀਡੀਆ ਵਾਲੇ ਅਪੀਲਾਂ ਕਰੀ ਜਾਂਦੇ, ਅਰਦਾਸਾਂ ਕਰੋ, ਅਰਦਾਸਾਂ ਕਰੋ।
ਜੀ ਜੀ ਹੂੰ
ਅਰਦਾਸਾਂ ਕਰਨੀਆਂ ਚਾਹੀਦੀਆਂ, ਠੀਕ ਹੈ।
ਹੂੰ
ਇਹ ਸਾਡੀ ਇੱਕ ਭਾਵਨਾ, ਸਾਡੇ ਲੋਕਾਂ ਦੀ ਇੱਛਾ ਸ਼ਕਤੀ ਹੈ, ਜਿਹਦੇ ਨਾਲ ਸਾਡਾ ਪਿਆਰ ਹੈ, ਸਤਿਕਾਰ ਹੈ, ਇੱਜ਼ਤ ਹੈ, ਵੀ ਉਹਦੇ ਲਈ ਅਸੀਂ ਚਾਹੁੰਦੇ ਹਾਂ ਕਿ ਜ਼ਿੰਦਗੀ ਤੇ ਉਮਰ ਲੰਬੀ ਹੋਵੇ, ਉਹਦੇ ਲਈ ਅਸੀਂ ਅਰਦਾਸ ਵੀ ਕਰਦੇ ਹਾਂ।
ਹੂੰ ਜੀ ਹੂੰ ਜੀ ਜੀ
ਪਰ ਅਰਦਾਸ ਦੇ ਨਾਲ ਜਿੰਨੀਆਂ ਅਰਦਾਸਾਂ ਹੋਈਆਂ, ਜੇ ਉਸ ਤੋਂ ਅੱਧੇ ਵੀ ਕਿਤੇ ਚਿੱਠੀ ਪੱਤਰ ਜਾਂ ਮੈਸੇਜ ਹੈ ਪ੍ਰਸ਼ਾਸਨ ਨੂੰ ਚਲੇ ਜਾਂਦੇ, ਜਿੰਨੇ ਜ਼ਿੰਮੇਵਾਰ ਲੋਕ ਸੀਗੇ ਅਰਦਾਸ ਦੇ ਨਾਲ ਇੱਕ ਮੈਸੇਜ ਪਾ ਦਿੰਦੇ ਵੀ ਆਹ ਮੇਰੇ ਬਾਜ਼ਾਰ ਦੇ ਵਿੱਚ ਅਵਾਰਾ ਪਸ਼ੂ ਘੁੰਮ ਰਹੇ ਆ, ਤੁਹਾਡੀ ਕੀ ਜ਼ਿੰਮੇਵਾਰੀ ਹੈ?
ਹੂੰ ਹੂੰ ਜੀ ਹੂੰ ਹੂੰ
ਆ ਮੈਂ ਰੋਡ ਦੇ ਉੱਪਰ ਜਾ ਰਿਹਾ, ਅਵਾਰਾ ਪਸ਼ੂ ਘੁੰਮ ਰਹੇ ਆ, ਤੁਹਾਡੀ ਕੀ ਜ਼ਿੰਮੇਵਾਰੀ ਹੈ?
ਹੂੰ
ਉੱਥੋਂ ਦੇ ਡੀਸੀ ਨੂੰ ਪੁੱਛਦੇ, ਉੱਥੋਂ ਦੇ ਐਸਡੀਐਮ ਸਾਹਿਬ ਨੂੰ ਪੁੱਛਦੇ, ਉੱਥੋਂ ਦੇ ਹੋਰ ਜ਼ਿੰਮੇਵਾਰ ਲੋਕਾਂ ਨੂੰ ਪੁੱਛਦੇ, ਐਮਐਲਏ ਨੂੰ ਪੁੱਛਦੇ, ਐਮਪੀ ਨੂੰ ਪੁੱਛਦੇ, ਤਾਂ ਉਸ ਪ੍ਰਸ਼ਾਸਨ ਨੂੰ ਥੋੜ੍ਹੀ ਬਹੁਤੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਸੀਗਾ।
ਜੀ ਹੂੰ
ਪਰ ਹੋ ਇਸ ਤੇ ਉਲਟ ਰਿਹਾ ਕਿ ਪ੍ਰਸ਼ਾਸਨ ਨੂੰ ਪਤਾ, ਸਰਕਾਰ ਨੂੰ ਪਤਾ ਕਿ ਲੋਕ ਤੇ ਸਾਡੇ ਅਰਦਾਸਾਂ ਵਾਲੇ ਪਾਸੇ ਲੱਗੇ ਹੋਏ ਆ, ਪਸ਼ੂਆਂ ਵੱਲ ਤੇ ਫਿਰ ਵੀ ਧਿਆਨ ਨਹੀਂ ਕਿਸੇ ਦਾ।
ਹੂੰ ਜੀ ਜੀ
ਇਹ ਸਾਡਾ ਬਹੁਤ ਵੱਡਾ ਦੁਖਾਂਤ ਹੈ ਕਿ ਸੋਸ਼ਲ ਮੀਡੀਆ ਜਿਹੜਾ ਹੈਗਾ ਉਹ ਚੇਤਨ ਲੋਕਾਂ ਦੇ ਹੱਥਾਂ ਵਿੱਚ ਹੋਣਾ ਚਾਹੀਦਾ, ਜੇ ਵਿਗਿਆਨਿਕ ਸੋਚ ਰੱਖਣ ਵਾਲਿਆਂ ਦੇ ਹੱਥਾਂ 'ਚ ਹੋਣਾ ਚਾਹੀਦਾ, ਇਹ ਨਹੀਂ ਹੈ ਕਿ ਵੀ ਉਹ ਲਾਈ ਲੱਗ ਮਾਨਸਿਕਤਾ ਵਾਲਿਆਂ ਦੇ ਹੱਥਾਂ 'ਚ ਹੋਣਾ ਚਾਹੀਦਾ।
ਜੀ ਜੀ ਹੂੰ ਜੀ ਬਿਲਕੁਲ, ਕਿਉਂਕਿ ਸੋਸ਼ਲ ਮੀਡੀਆ ਦਾ ਤਾਂ ਕੰਮ ਹੀ ਇਹੀ ਹੈ ਕਿ ਤੁਸੀਂ ਗਹਿਰਾਈ 'ਚ ਜਾਣਾ ਉਹਦੀ, ਯਾਨੀ ਕਿ ਇਹ ਕਿਉਂਕਿ ਆਪਾਂ ਕਹਿੰਦੇ ਕਿ ਅਰਦਾਸ ਤਾਂ ਕੋਈ ਆਪਾਂ ਮੀਡੀਆ ਸਾਹਮਣੇ ਜਿਹੜਾ ਕਹਿ ਕੇ ਨਹੀਂ ਹੁੰਦੀ ਅਰਦਾਸ, ਆਪਾਂ ਤਾਂ ਘਰੇ ਬੈਠੇ ਵੀ ਅਰਦਾਸ ਇਹ ਕੈਮਰੇ ਅੱਗੇ ਆ ਕੇ ਨਹੀਂ ਕਹਿਣਾ ਹੁੰਦਾ।
ਹੂੰ
ਲੇਕਿਨ ਮੇਨ ਜਿਹੜਾ ਕਿ ਜਿਸ ਜਿਵੇਂ ਤੁਸੀਂ ਦੱਸਿਆ ਕਿ ਲਾਵਾਰਸ ਪਸ਼ੂਆਂ ਬਾਰੇ ਜਿਹੜਾ ਉਹ ਧਿਆਨ ਦੇਣਾ ਚਾਹੀਦਾ, ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਲਾਵਾਰਸ ਨੇ ਡੰਗਰ ਉਹਨਾਂ ਨੂੰ ਕਿਸ ਤਰ੍ਹਾਂ ਮਤਲਬ ਹੈ ਨਾ ਸਾਂਭ ਸੰਭਾਲ ਉਹਨਾਂ ਦੀ ਕਰਨੀ ਹੈ, ਤਾਂ ਕਿ ਇਹ ਜਿਹੜੀ ਅਸਲੀਅਤ ਹੈ ਇਸ ਨੂੰ ਇਸ ਤੇ ਵੀ ਜਿਹੜੀ ਹੈ ਉਹ ਜਾਗਰੂਕਤਾ ਹੋ ਸਕੇ।
ਸਾਰਿਕਾ, ਜਦੋਂ ਆਪਾਂ ਇਹ ਗੱਲ ਕਰਦੇ ਹਾਂ ਨਾ ਕਿ ਇਹਨਾਂ ਲਵਾਰਸ ਪਸ਼ੂਆਂ ਦੀ ਸਾਂਭ ਸੰਭਾਲ, ਇਹਦੇ ਲਈ ਸਾਰੇ ਪ੍ਰਬੰਧ ਸਰਕਾਰ ਨੇ ਕਰਨੇ ਹੁੰਦੇ ਆ।
ਹੂੰ ਹੂੰ ਜੀ ਜੀ
ਇਹ ਇਹਦੇ ਵਾਸਤੇ ਸਾਡੇ ਕੋਲੋਂ ਬਕਾਇਦਾ ਹਰ ਚੀਜ਼ ਦੇ ਉੱਪਰ ਟੈਕਸ ਲਿਆ ਜਾਂਦਾ, ਉਹ ਟੈਕਸ ਦਾ ਪੈਸਾ ਇਹਨਾਂ ਦੇ ਉੱਤੇ ਨਹੀਂ ਖਰਚ ਕੀਤਾ ਜਾਂਦਾ।
ਹੂੰ ਹੂੰ ਹੂੰ
ਮੈਂ ਦੇਖਦਾ ਕਈ ਥਾਵਾਂ ਦੇ ਉੱਤੇ ਨਾ ਕੁਛ ਪਸ਼ੂ ਸੰਭਾਲੇ ਹੋਏ ਆ, ਉਹਦੇ ਵਿੱਚ ਇਹ ਦੇਖਿਆ ਗਿਆ ਕਿ ਜਿਹੜੇ ਤੇ ਪਸ਼ੂ ਦੁੱਧ ਦਿੰਦੇ ਆ ਉਹ ਤੇ ਸੰਭਾਲ ਲਏ, ਉਹਨਾਂ ਨੂੰ ਤੇ ਪੱਠੇ ਪਾਏ ਜਾਂਦੇ ਆ, ਚਾਰਾ ਪਾਇਆ ਜਾਂਦਾ ਤੇ ਉਹ ਬੰਨ੍ਹ ਕੇ ਰੱਖਿਆ ਜਾਂਦਾ, ਦੁੱਧ ਚੋਲਿਆ ਤੇ ਹਾਂ ਸੇਵਾ ਹੁੰਦੀ ਹੈ, ਸੇਵਾ ਦਾ ਮੇਵਾ ਵੀ ਲੈਂਦੇ ਆ ਨਾ।
ਹੂੰ ਜੀ ਹੂੰ ਬਿਲਕੁਲ, ਮਤਲਬ ਵਧੀਆ ਉਹਨਾਂ ਦੀ ਸੇਵਾ ਹੁੰਦੀ ਹੈ ਜੀ।
ਦੁੱਧ ਜਦੋਂ ਸ਼ਾਮ ਨੂੰ ਪੰਜ ਸੱਤ ਦਸ ਕਿੱਲੋ ਦੁੱਧ ਆਉਂਦਾ, ਪੰਜ ਸੱਤ ਸੌ ਰੁਪਏ ਦਾ ਦੁੱਧ ਆਉਂਦਾ, ਤੇ ਉਹਨੂੰ ਵੇਚਦੇ ਵੀ ਆ ਤੇ ਉਹ ਪੀਂਦੇ ਵੀ ਆ।
ਹੂੰ ਬਿਲਕੁਲ। ਹੂੰ ਜੀ
ਪਰ ਜਿਹੜੇ ਪਸ਼ੂ ਆ ਦੁੱਧ ਨਹੀਂ ਦਿੰਦੇ ਗੇ, ਜਿਹੜੇ ਪਸ਼ੂ ਉਹਨਾਂ ਦੇ ਕਿਸੇ ਕੰਮ ਨਹੀਂ ਹੈ, ਉਹਨਾਂ ਨੂੰ ਮੁੜ ਸੜਕਾਂ ਦੇ ਉੱਤੇ ਛੱਡ ਦਿੱਤਾ ਜਾਂਦਾ, ਯਾਨੀ ਕਿ ਉਹਨਾਂ ਦੀ ਕੋਈ ਜਾਂਚ ਪੜਤਾਲ ਨਹੀਂ ਹੁੰਦੀ, ਕਿਉਂਕਿ ਇਸ ਨੂੰ ਬਹੁਤੇ ਵਾਰੀ ਇਹ ਹੁੰਦਾ ਕਿ ਧਰਮ ਦੇ ਨਾਲ ਜੋੜ ਲਿਆ ਜਾਂਦਾ।
ਹੂੰ ਜੀ ਹੂੰ ਹੂੰ ਜੀ
ਇਹ ਬਹੁਤ ਵੱਡਾ ਦੁਖਾਂਤ ਹੈ ਸਾਡਾ।
ਹੂੰ
ਪਰ ਚਾਹੀਦਾ ਇਹ ਹੈ ਕਿ ਸਾਡੇ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਨਾਲ ਇਹ ਭੂਮਿਕਾ ਨਿਭਾਉਣੀ ਚਾਹੀਦੀ ਹੈ। ਪਤਾ ਲੱਗਣਾ ਚਾਹੀਦਾ ਕਿ ਸਾਡਾ ਪ੍ਰਸ਼ਾਸਨ ਚੇਤਨ ਹੈ, ਸਾਡਾ ਪ੍ਰਸ਼ਾਸਨ ਪੜ੍ਹਿਆ ਲਿਖਿਆ।
ਹੂੰ ਜੀ
ਦੂਜੀ ਗੱਲ ਇਹ ਹੈ ਕਿ ਸਾਡੇ ਲੋਕਾਂ ਦਾ ਵੀ ਤਾਂ ਪਤਾ ਲੱਗਣਾ ਚਾਹੀਦਾ ਕਿ ਉਹ ਪੜ੍ਹੇ ਲਿਖੇ ਲੋਕ ਹੈ, ਉਹ ਜਿੱਥੋਂ ਦੀ ਲੰਘਦੇ ਆ ਉੱਥੇ ਕਿਤੇ ਅਵਾਰਾ ਪਸ਼ੂ ਉਹਨਾਂ ਨੂੰ ਨਜ਼ਰ ਆਉਂਦਾ ਹੈ ਤਾਂ ਉਹ ਤੁਰੰਤ ਡਿਪਟੀ ਕਮਿਸ਼ਨਰ ਸਾਹਿਬ ਨੂੰ ਉਹ ਉਹ ਆਨਲਾਈਨ ਹੀ ਮੈਸੇਜ ਭੇਜ ਦੇਣ।
ਹੂੰ
ਇੱਕ ਸਕਿੰਟ ਲੱਗਦਾ, ਇੱਕ ਸਕਿੰਟ ਲੱਗਦਾ।
ਜੀ ਹੂੰ
ਇਹ ਹੈ ਸੋਸ਼ਲ ਮੀਡੀਆ।
ਇਹ ਹੈ ਸਾਡਾ ਜਿਹੜਾ ਵਿਗਿਆਨ ਦੀ ਕਮਾਲ ਕਿ ਪਹਿਲਾਂ ਤੇ ਹੁੰਦਾ ਸੀਗਾ ਕਿ ਡੀਸੀ ਸਾਹਿਬ ਦੇ ਕੋਲ ਜਾਵਾਂਗੇ, ਉੱਥੇ ਮੰਗ ਪੱਤਰ ਦੇ ਕੇ ਆਵਾਂਗੇ, ਘੰਟਾ ਜਾਣ ਤੇ ਲੱਗਣਾ, ਘੰਟਾ ਉੱਥੇ ਡੀਸੀ ਸਾਹਿਬ ਨੇ ਖੜੇ ਕਰੀ ਰੱਖਣਾ ਹੈਗਾ ਤੇ ਫਿਰ ਘੰਟਾ ਆਉਣ ਤੇ ਲੱਗਣਾ, ਤਿੰਨ ਘੰਟੇ ਲੱਗਦੇ ਆ।
ਜੀ। ਹੂੰ। ਜੀ। ਹੂੰ।
ਹੁਣ ਜਦੋਂ ਅਸੀਂ ਇਹ ਮੰਗ ਪੱਤਰ ਦੇਣਾ ਹੈ ਤਾਂ ਆਪਣੇ ਮੋਬਾਈਲ ਦੇ ਉੱਪਰ ਠਾ ਠਾ ਕਰਕੇ ਮਿੰਟ ਦੇ ਵਿੱਚ ਪਹੁੰਚਾ ਸਕਦੇ ਹਾਂ।
ਜੀ।
ਸਾਡੇ ਲੋਕਾਂ ਨੂੰ ਜੇ ਥੋੜੇ ਬਹੁਤੇ ਵੀ ਚੇਤਨ ਹੈ, ਪੜ੍ਹੇ ਲਿਖੇ ਵਾਲਾ ਅਹਿਸਾਸ ਹੈਗਾ ਉਹਨਾਂ 'ਚ, ਤਾਂ ਉਹ ਆਪਣੇ ਨੇੜੇ ਦੇ ਅਧਿਕਾਰੀ ਸਾਹਿਬਾਨ ਨੂੰ, ਆਪਣੇ ਐਮ ਐਲ ਏ ਸਾਹਿਬਾਨ ਨੂੰ ਇਹ ਮੇਲ ਕਰਨਾ, ਈਮੇਲ ਕਰਨ ਕਿ ਆਹ ਸਾਡੇ ਇਲਾਕੇ ਦੇ ਵਿੱਚ ਪਸ਼ੂ ਘੁੰਮਦੇ ਆ।
ਹੂੰ। ਜੀ। ਹੂੰ।
ਸ਼ਾਮ ਨੂੰ ਕਿਤੇ ਪੰਜ ਸੱਤ ਸੌ ਈਮੇਲ ਚਲੀ ਜਾਵੇ, ਪ੍ਰਸ਼ਾਸਨ ਨੂੰ ਤੇ ਨੀਂਦ ਨਹੀਂ ਆਉਣੀ, ਹੈ ਨਾ?
ਹੂੰ। ਬਿਲਕੁਲ।
ਪਰ ਜਦੋਂ ਪ੍ਰਸ਼ਾਸਨ ਨੂੰ ਪਤਾ ਕਿ ਸਾਡੇ ਲੋਕ ਹਲੇ ਇੰਨੇ ਜਾਗਰੂਕ ਨਹੀਂ ਹੈ, ਚੇਤਨ ਨਹੀਂ ਹੈ, ਉਹ ਫਿਰ ਆਪਣੀਆਂ ਚੰਮਦੀਆਂ ਚਲਾਈ ਜਾਂਦੇ ਆ।
ਹੂੰ। ਹੂੰ।
ਉਹ ਕਹਿੰਦੇ ਮਰਦੇ ਮਰੀ ਜਾਣ ਦੋ, ਜ਼ਖਮੀ ਹੁੰਦੇ ਜ਼ਖਮੀ ਹੋਈ ਜਾਣ ਦੋ।
ਜੀ।
ਆਹ ਟੋਏ ਕਿੰਨੇ ਪਏ ਆ ਸੜਕਾਂ ਦੇ ਉੱਤੇ।
ਬਿਲਕੁਲ।
ਟੋਇਆਂ ਦੇ ਨਾਲ ਡਾਕਟਰ ਮੇਰੇ ਆਰਥੋ ਸਪੈਸ਼ਲਿਸਟ ਹੈ, ਮੇਰੇ ਮਿੱਤਰ ਹੈ, ਉਹ ਕਹਿੰਦੇ ਆ ਕਿ ਸਾਡੇ ਕੋਲ ਜਿੰਨੀ ਡਿਸਕ ਦੀ ਪ੍ਰੋਬਲਮ ਆਉਂਦੀ ਹੈ, ਜਿੰਨੇ ਸਰਵਾਈਕਲ ਵਾਲੇ ਆਉਂਦੇ ਆ, ਪੇਨ, ਬੈਕ ਪੇਨ ਹੁੰਦੀ ਹੈ, ਉਹਦਾ ਕਾਰਨ ਹੈ ਕਿ ਟੋਏ ਤੇ ਜਿਹੜੇ ਸਪੀਡ ਬ੍ਰੇਕਰ ਹੈ ਨਜਾਇਜ਼ ਬਣੇ ਹੋਏ, ਉਹ ਕਾਰਨ ਹੈ।
ਹੂੰ। ਹੂੰ। ਜੀ। ਹੂੰ। ਜੀ। ਹੂੰ।
ਤੇ ਕਹਿੰਦਾ ਕਿ ਲੋਕਾਂ ਨੂੰ ਇਸ ਗੱਲ ਦਾ ਧਿਆਨ ਨਹੀਂ ਹੈ, ਸਾਡੇ ਕੋਲ ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਟ੍ਰੀਟਮੈਂਟ ਕਰਾਉਂਦੇ ਰਹਿਣਗੇ, ਲਾਈਨ 'ਚ ਲੱਗੇ ਰਹਿਣਗੇ, ਪਰ ਜਦੋਂ ਅਸੀਂ ਇਹ ਮਰੀਜ਼ਾਂ ਨੂੰ ਕਹੀਦਾ ਕਿ ਤੁਸੀਂ ਆਪਣੀ ਸੜਕ ਦੇ ਜਿਹੜੇ ਟੋਏ ਭਰਨ ਵਾਸਤੇ ਕੀ ਕਰਦੇ ਹੋ, ਉਹ ਕਹਿੰਦੇ ਜੀ ਅਸੀਂ ਕੀ ਕਰ ਸਕਦੇ ਹਾਂ।
ਹੂੰ। ਜੀ।
ਕਰਨਾ ਕੀ ਹੈ, ਇੱਕ ਜਿਹੜਾ ਚੇਤਨ ਨਾਗਰਿਕ ਹੈ ਉਹਦੀ ਜ਼ਿੰਮੇਵਾਰੀ ਇਹ ਹੈ ਕਿ ਵੀ ਟੋਇਆ ਪਿਆ, ਮੈਂ ਟੋਇਆ ਭਰਨਾ, ਇਹ ਨਹੀਂ ਹੈ ਕਿ ਉਹਨੇ ਮਿੱਟੀ ਚੱਕ ਕੇ ਪਾ ਦੇਣੀ ਹੈ।
ਹੂੰ। ਹੂੰ। ਜੀ। ਹੂੰ।
ਉਹਦੀ ਜ਼ਿੰਮੇਵਾਰੀ ਹੈ ਕਿ ਪ੍ਰਸ਼ਾਸਨ ਦਾ ਦਰਵਾਜ਼ਾ ਖੜਕਾਵੇ, ਪ੍ਰਸ਼ਾਸਨ ਦਾ ਮੋਬਾਈਲ ਖੜਕਾਵੇ, ਉਹਦੀ ਈਮੇਲ ਦੇ ਉੱਪਰ ਠਾ ਠਾ ਕਰਕੇ ਮੈਸੇਜ ਪਾਵੇ ਕਿ ਆ ਮੇਰੇ ਘਰ ਦੇ ਅੱਗੇ ਮੇਰੀ ਸੜਕ ਦੇ ਉੱਤੇ ਟੋਏ ਪਏ ਹੋਏ ਆ, ਇਹ ਨੁਕਸਾਨ ਹੁੰਦਾ, ਇਹਦੇ ਨਾਲ ਬਾਈਕ ਦਾ ਨੁਕਸਾਨ ਹੁੰਦਾ, ਇਹਦੇ ਨਾਲ ਐਕਸੀਡੈਂਟ ਹੁੰਦੇ ਆ, ਇਹਦੇ ਨਾਲ ਗੱਡੀਆਂ ਦੀ ਟੁੱਟ ਭੱਜ ਹੁੰਦੀ ਹੈ, ਇਹਦੇ ਨਾਲ ਸਰੀਰ ਦੀ ਟੁੱਟ ਭੱਜ ਹੁੰਦੀ ਆ।
ਬਿਲਕੁਲ। ਹੂੰ। ਹੂੰ। ਜੀ।
ਇਹ ਸਾਰਿਕਾ ਜੀ ਸਾਨੂੰ, ਸਾਡੇ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਆ।
ਜੀ ਬਿਲਕੁਲ ਸਰ। ਸਰ, ਇੱਕ ਪਾਸੇ ਤਾਂ ਸੱਚਮੁੱਚ ਆ ਕਿ ਲੋਕਾਂ ਨੂੰ ਸੁਚੇਤ ਸੁਚੇਤ ਹੋਣ ਦੀ ਲੋੜ ਹੈਗੀ ਹੈ, ਉਹਨਾਂ ਨੂੰ ਇਹਨਾਂ ਗਹਿਰਾਈਆਂ ਤੇ ਜਾਣ ਦੀ ਲੋੜ ਹੈਗੀ ਹੈ ਤਾਂ ਕਿ ਪ੍ਰਸ਼ਾਸਨ ਜਿਹੜਾ ਹੈ ਇਹਨਾਂ ਚੀਜ਼ਾਂ ਦਾ ਧਿਆਨ ਦੇ ਸਕੇ, ਤਾਂ ਕਿ ਇਸ ਤਰ੍ਹਾਂ ਦੀਆਂ ਜਿਹੜੀ ਘਟਨਾ ਉਹ ਵਾਪਰਨ ਹੀ ਨਾ। ਦੂਜੇ ਪਾਸੇ ਅਸੀਂ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਅਣਗਹਿਲੀਆਂ ਕਾਫੀ ਕਰਦਾ ਹੈ। ਉਹ ਵੀ ਲੋਕਾਂ ਨੇ ਇਸੇ ਕਰਕੇ ਸ਼ਾਇਦ ਖੜਕਾਣਾ ਬੰਦ ਕਰ ਦਿੱਤਾ ਹੋਵੇ ਉਹਨਾਂ ਦਰਵਾਜ਼ਾ ਕਿ ਉਹ ਸੁਣਦੇ ਤਾਂ ਹੈ ਨਹੀਂ ਆ, ਹੈਨਾ?
ਸਾਰਿਕਾ, ਜਿਹੜੀ ਤੁਸੀਂ ਗੱਲ ਕਹਿੰਦੇ ਹੋ ਕਿ ਵੀ ਉਹ ਸੁਣਦੇ ਨਹੀਂ ਆ, ਉਹ ਅਸਲ 'ਚ ਇਹ ਹੈ ਗੱਲ ਕਿ ਵੀ ਉਹ ਸੁਣਦੇ ਤੇ ਹੈਗੇ ਆ, ਪਰ ਹਾਂ ਅਮਲ ਨਹੀਂ ਕਰਦੇ।
ਜੀ। ਹੂੰ। ਜੀ, ਅਮਲ ਨਹੀਂ ਕਰਦੇ ਉਹ।
ਦਰਵਾਜ਼ਾ ਨਾ ਖੜਕਾਉਣ ਵਾਲਾ ਨਹੀਂ ਆ, ਉਨੀ ਵੱਡੀ ਗਿਣਤੀ ਦੇ ਵਿੱਚ ਦਰਵਾਜ਼ੇ ਨਹੀਂ ਖੜਕਾਏ ਜਾਂਦੇ।
ਹੂੰ।
ਮੈਂ ਤੁਹਾਨੂੰ ਦੱਸਿਆ ਕਿ ਈਮੇਲ ਕਰਨ ਤੇ ਕਿੰਨੇ ਟਾਈਮ ਲੱਗਦਾ, ਪਰ ਜੇ ਡਿਪਟੀ ਕਮਿਸ਼ਨਰ ਨੂੰ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਸ਼ਾਮ ਨੂੰ ਪੰਜ ਸੌ ਈਮੇਲ ਚਲੀ ਜਾਵੇ ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਵੀ ਉਹਦੇ ਕੰਨ ਖੜੇ ਨਹੀਂ ਹੋਣਗੇ, ਉਹ ਚੇਤਨ ਨਹੀਂ ਹੋਊਗਾ, ਉਹ ਕੁਝ ਯਤਨ ਨਹੀਂ ਕਰੂਗਾ ਆਪਣੇ ਪੱਧਰ ਦੇ ਉੱਤੇ?
ਹੂੰ। ਜੀ। ਹੂੰ। ਹੂੰ। ਹੂੰ।
ਕਰੂਗਾ, ਕਿਉਂਕਿ ਉਹ ਇੱਕ ਈਮੇਲ ਹੈ ਜਿਹੜੀ, ਉਹ ਇੱਕ ਸਬੂਤ ਹੈ, ਇੱਕ ਰਿਕਾਰਡ ਹੈ ਕਿ ਵੀ ਇੰਨੀਆਂ ਈਮੇਲਸ ਆਈਆਂ ਅਵਾਰਾ ਪਸ਼ੂਆਂ ਵਾਸਤੇ, ਇੰਨੀਆਂ ਈਮੇਲਸ ਆਈਆਂ ਜਿਹੜੀਆਂ ਟੋਇਆਂ ਵਾਸਤੇ ਆ, ਇਸ ਬੁਰਾਈ ਵਾਸਤੇ ਆਈਆਂ, ਇਸ ਸਮੱਸਿਆ ਨੂੰ ਠੀਕ ਕਰਨ ਵਾਸਤੇ ਆਈਆਂ।
ਹੂੰ ਹੂੰ ਹੂੰ
ਉਹ ਪ੍ਰਸ਼ਾਸਨ ਚੁਕੰਨਾ ਹੁੰਦਾ ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਦਾ ਕਿ ਸਾਡੇ ਲੋਕ ਤੇ ਇਹ ਜਿਹੜੇ ਅਰਦਾਸਾਂ ਕਰਨ ਤੇ ਲੱਗੇ ਹੋਏ ਆ ਤੇ ਉਹ ਸੋਸ਼ਲ ਮੀਡੀਆ ਦੇ ਉੱਤੇ ਲੱਗੇ ਹੋਏ ਆ, ਸਾਡੇ ਜਿਹੜੇ ਲੋਕ ਹੈ ਉਹ ਤਾਂ ਸੋਸ਼ਲ ਮੀਡੀਆ ਦੀ ਹੈਬਿਟ ਦਾ ਸ਼ਿਕਾਰ ਹੋ ਗਏ ਆ, ਉਹ ਤੇ ਮਾਨਸਿਕ ਰੋਗੀ ਬਣ ਗਏ ਆ, ਤੇ ਸਾਨੂੰ ਇਹਨਾਂ ਵੱਲ ਧਿਆਨ ਦੇਣ ਦੀ ਕੋਈ ਲੋੜ ਨਹੀਂ।
ਜੀ, ਚੁਕੰਨੇ ਹੋ ਜਾਣਗੇ, ਬਿਲਕੁਲ। ਹੂੰ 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 ਜੀ। ਹੂੰ ਬਿਲਕੁਲ ਸਰ, ਸਹੀ ਕਹਿ ਰਹੇ ਹੋ ਸਰ। ਇਸੇ ਤੇ ਚਲਦੇ ਹੁਣ ਮੈਂ ਗੱਲ ਕਰਾਂਗੀ, ਜਿਵੇਂ ਸੋਸ਼ਲ ਮੀਡੀਆ ਤੇ ਆਪਾਂ ਹਨਾ ਕਹਿ ਰਹੇ ਹਾਂ ਕਿ ਜਿਹੜਾ ਇਸ ਦਾ ਸਹੀ ਇਸਤੇਮਾਲ ਨਹੀਂ ਹੁੰਦਾ, ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਇਸ ਦੇ ਵਿੱਚ ਹੁਣ ਲੋਕਾਂ ਨੂੰ ਇਸ ਤਰ੍ਹਾਂ ਦੀ ਫੇਕ ਨਿਊਜ਼ ਆ ਰਹੀਆਂ ਨੇ, ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਕਿ ਸਹੀ ਕੀ ਹੈ ਤੇ ਗਲਤ ਕੀ ਹੈ। ਸਹੀ ਤੇ ਗਲਤ ਦਾ ਜਿਹੜਾ ਫਰਕ ਹੈ, ਉਹਨਾਂ ਨੂੰ ਇਹੀ ਸਮਝ ਨਹੀਂ ਆ ਰਿਹਾ।
ਸਾਰਿਕਾ ਜੀ, ਇਹ ਫਰਕ ਨਾ ਸਮਝ ਨਹੀਂ ਆ ਸਕਦਾ ਗਾ।
ਹੂੰ
ਆਪਾਂ ਜਿਹੜੇ ਸੋਸ਼ਲ ਮੀਡੀਆ ਦੇ ਨਾਲ ਜੁੜੇ ਹੋਏ ਆ, ਮੀਡੀਆ ਦੇ ਨਾਲ ਜੁੜੇ ਹੋਏ ਆ, ਕਈ ਵਾਰੀ ਸਾਨੂੰ ਵੀ ਭੁਲੇਖਾ ਲੱਗ ਜਾਂਦਾ ਬਈ ਇਹ ਜਿਹੜੀ ਖਬਰ ਹੈਗੀ ਆ ਇਹ ਕੀ ਠੀਕ ਹੈ ਜਾਂ ਗਲਤ ਖਬਰ ਹੈ।
ਜੀ, ਬਿਲਕੁਲ। ਹੂੰ
ਤੇ ਜਦੋਂ ਅਸੀਂ ਖਬਰ ਨੂੰ ਦੇਖਦੇ ਹਾਂ, ਪੰਜ ਸੱਤ ਚੈਨਲਸ ਤੋਂ ਦੇਖਦੇ ਹਾਂ, ਫਿਰ ਜਾ ਕੇ ਸਾਨੂੰ ਤਸੱਲੀ ਹੁੰਦੀ ਹੈ ਵੀ ਇਹ ਖਬਰ ਠੀਕ ਹੈ ਜਾਂ ਫੇਕ ਸੀਗੀ।
ਹੂੰ ਜੀ।
ਸਾਡੇ ਲੋਕਾਂ ਨੂੰ ਇਹ ਚਾਹੀਦਾ ਹੈ ਕਿ ਇੱਕਦਮ ਕਿਸੇ ਖਬਰ ਦੇ ਉੱਤੇ ਵਿਸ਼ਵਾਸ ਨਹੀਂ ਕਰ ਲੈਣਾ ਚਾਹੀਦਾ, ਰਿਐਕਸ਼ਨ ਨਹੀਂ ਦੇਣਾ ਚਾਹੀਦਾ ਗਾ।
ਹੂੰ ਜੀ ਜੀ
ਪਹਿਲਾਂ ਇਹ ਤਸੱਲੀ ਕਰ ਲੈਣੀ ਚਾਹੀਦੀ ਹੈ ਕਿ ਵੀ ਇਹ ਖਬਰ ਠੀਕ ਹੈ ਜਾਂ ਗਲਤ ਹੈ।
ਹੂੰ ਜੀ ਹੂੰ
ਤੇ ਇਹਦੇ ਵਾਸਤੇ ਥੋੜ੍ਹਾ ਜਿਹਾ ਠਰਮੇ ਦੀ ਲੋੜ ਪੈਂਦੀ ਹੈ।
ਹੂੰ
ਦੋ ਚਾਰ ਪੰਜ ਚੈਨਲਸ ਦੇਖਣੇ ਪੈਂਦੇ ਆ, ਉਹਦੇ ਸਰੋਤ ਵੇਖਣੇ ਪੈਂਦੇ ਆ।
ਹੂੰ
ਇਹ ਨਹੀਂ ਹੈਗਾ ਕਿ ਵੀ ਸੋਸ਼ਲ ਮੀਡੀਆ ਦੇ ਉੱਤੇ ਆ ਗਈ ਹੈ, ਏ ਆਈ ਦਾ ਜ਼ਮਾਨਾ, ਏ ਆਈ ਨੇ ਤੇ ਪਤਾ ਨਹੀਂ ਕਿਹਦੀ ਫੋਟੋ ਬਣਾ ਦੇਣੀ ਹੈਗੀ ਹੈ, ਕਿਹਦੇ ਮੂੰਹ ਦੇ ਵਿੱਚੋਂ ਕਿਹੜੀ ਗੱਲ ਅਖਵਾ ਦੇਣੀ ਹੈਗੀ ਆ।
ਹੂੰ ਹੂੰ ਬਿਲਕੁਲ।
ਉਹ ਤੇ ਏ ਆਈ ਹੁਣ ਦੇਖੋ ਉਹ ਕਮਾਲ ਦੀ ਕਾਢ ਹੈ, ਉਹ ਕਮਾਲ ਦੀ ਜਿਹੜੀ ਕਾਢ ਹੈ ਉਹਦੇ ਉੱਤੇ ਆਪਾਂ ਪ੍ਰਸ਼ਨ ਚਿੰਨ੍ਹ ਨਹੀਂ ਲਾ ਸਕਦੇ।
ਹੂੰ
ਉਹਦੇ ਉੱਤੇ ਤਾਂ ਸਾਨੂੰ ਮਾਣ ਹੋਣਾ ਚਾਹੀਦਾ ਕਿ ਇਹ ਕਿੰਨਾ ਕਮਾਲ ਦਾ ਕੰਮ ਕਰਦੀ ਹੈ ਏ ਆਈ।
ਮਤਲਬ ਉਹਦੇ ਤੇ ਕਿਵੇਂ ਸਹੀ ਉਹਦਾ ਜਿਹੜਾ ਉਪਯੋਗ ਕਰਨਾ ਉਹ ਚੀਜ਼।
ਹਾਂ, ਪਰ ਗੱਲ ਤੇ ਪ੍ਰਯੋਗ ਕਰਨ ਦੀ ਹੈ ਨਾ।
ਹੂੰ
ਹੁਣ ਉਹ ਏ ਆਈ ਦੇ ਉੱਤੇ ਕਿੰਨੀ ਮਿਹਨਤ ਹੋਈ, ਕਿੰਨੀ ਦੇਰ ਦਾ ਕੰਮ ਚੱਲਦਾ ਪਿਆ, ਔਰ ਉਹਨੇ ਸਾਨੂੰ ਕਿੰਨੀਆਂ ਸਾਰੀਆਂ ਸਹੂਲਤਾਂ ਵੀ ਦਿੱਤੀਆਂ।
ਹੂੰ ਜੀ।
ਪਰ ਹੁਣ ਜੇ ਅਸੀਂ ਉਸ ਦੀ ਮਿਸ ਯੂਜ਼ ਕਰਦੇ ਹਾਂ, ਨੂੰ ਦੁਰਉਪਯੋਗ ਕਰਦੇ ਹਾਂ, ਇਹਦਾ ਮਤਲਬ ਹੈ ਕਿ ਅਸੀਂ ਕਿਤੇ ਨਾ ਕਿਤੇ ਮਾਨਸਿਕ ਤੌਰ ਤੇ ਬਿਮਾਰ ਹਾਂ।
ਹੂੰ ਹੂੰ ਜੀ। ਹੂੰ
ਕਿਉਂਕਿ ਜਿਹੜੇ ਸਿਹਤਮੰਦ ਲੋਕ ਹੈ ਉਹ ਕਦੇ ਵੀ ਸੋਸ਼ਲ ਮੀਡੀਆ ਦੇ ਦੁਰਵਰਤੋਂ ਨਹੀਂ ਕਰਦੇਗੇ।
ਹੂੰ
ਨਾ ਉਹਨਾਂ ਨੂੰ ਲਾਈਕਸ ਦਾ ਲਾਲਚ ਹੁੰਦਾ, ਨਾ ਕਮੈਂਟਸ ਦਾ ਲਾਲਚ ਹੁੰਦਾ। ਉਹਨਾਂ ਨੂੰ ਸਿਰਫ ਇਹ ਹੁੰਦਾ ਕਿ ਮੈਂ ਠੀਕ ਖਬਰ ਦੇਣੀ ਹੈ, ਮੈਂ ਠੀਕ ਲੋਕਾਂ ਨੂੰ ਸੂਚਨਾ ਦੇਣੀ ਹੈ, ਤੇ ਉਹਦੇ ਲਈ ਚਾਹੇ ਕਿੰਨੇ ਵੀ ਲਾਈਕਸ ਹੋਣ, ਕਿੰਨੇ ਵੀ ਕਮੈਂਟਸ ਹੋਣ, ਉਹਨਾਂ ਦਾ ਮਕਸਦ ਸਿਹਤਮੰਦ ਇੱਕ ਸੁਨੇਹਾ ਦੇਣਾ ਹੁੰਦਾ।
ਹੂੰ ਹੂੰ ਜੀ।
ਪਰ ਉਹਦੇ ਲਈ ਉਹਨਾਂ ਦਾ ਆਪਣਾ ਸਿਹਤਮੰਦ ਮਾਨਸਿਕ ਤੌਰ ਤੇ ਹੋਣਾ ਪਹਿਲੀ ਸ਼ਰਤ ਹੈ।
ਜੀ।
ਪਰ ਉਹ ਸਾਡੇ ਲੋਕਾਂ 'ਚ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ ਕਿ ਹਲੇ ਅਸੀਂ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਸਿਹਤਮੰਦ ਨਹੀਂ ਹਾਂ, ਐਂਗਜ਼ਾਇਟੀ ਦਾ ਸ਼ਿਕਾਰ ਹਾਂ।
ਹੂੰ ਹੂੰ
ਮੈਂ ਦੇਖ ਰਿਹਾ ਸਾਂ ਕਿ ਬਹੁਤ ਸਾਰੇ ਨੌਜਵਾਨਾਂ ਨਾਲ, ਬੱਚਿਆਂ ਨਾਲ ਮੇਰੀ ਗੱਲ ਹੁੰਦੀ ਆ, ਉਹ ਦੱਸਦੇ ਆ ਕਿ ਉਹ ਫਲਾਨੀ ਕੁੜੀ ਨੇ ਨਾ ਇੰਸਟਾਗ੍ਰਾਮ ਦੇ ਉੱਤੇ ਆਪਣਾ ਅਕਾਊਂਟ ਬਣਾਇਆ ਤੇ ਉਹਦੇ ਇੰਨੇ ਫਾਲੋਅਰਸ ਹੈ, ਉਹਨੇ ਫੇਸਬੁੱਕ ਤੇ ਬਣਾਇਆ, ਇੰਨੇ ਫਾਲੋਅਰਸ ਹੈ।
ਜੀ। ਹੂੰ। ਜੀ। ਹੂੰ।
ਉਹ ਐਸੇ ਗੱਲ ਤੋਂ ਹੀ ਇੱਕ ਦੂਜੇ ਨਾਲ ਨਾ ਗਿਲਟੀ ਮਹਿਸੂਸ ਕਰਦੇ ਰਹਿੰਦੇ ਆ, ਉਹ ਜੈਲਸ ਫੀਲ ਹੁੰਦੇ ਰਹਿੰਦੇ ਆ।
ਹੂੰ। ਜੀ।
ਫਿਰ ਉਹ ਇਕੱਲਾ ਜੈਲਸ ਹੀ ਨਹੀਂ ਹੁੰਦੇ, ਉਹਦੇ ਨਾਲ ਤਣਾਅ ਵੀ ਹੁੰਦਾ ਉਹਨਾਂ ਨੂੰ ਕਿ ਉਸ ਮੁੰਡੇ ਦੇ, ਉਸ ਕੁੜੀ ਦੇ ਇੰਨੇ ਵਿਊਜ਼ ਆ, ਮੇਰੇ ਵਿਊਜ਼ ਕਿਉਂ ਨਹੀਂ ਆ ਰਹੇਗੇ?
ਹੂੰ। ਹੂੰ।
ਉਹਨਾਂ ਤੇ ਨੀਂਦ ਨਹੀਂ ਆਉਂਦੀ ਰਾਤ ਨੂੰ, ਨੀਂਦ ਨਹੀਂ ਆਉਂਦੀ ਤੇ ਫਿਰ ਉਹ ਸਵੇਰ ਨੂੰ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਆ, ਉਹਨਾਂ 'ਚ ਐਂਗਜ਼ਾਇਟੀ ਹੁੰਦੀ ਆ, ਉਹਨਾਂ ਵਿੱਚ ਹੋਰ ਮਾਨਸਿਕ ਰੋਗ ਉੱਭਰਦੇ ਨੌਜਵਾਨਾਂ ਦੇ ਵਿੱਚ, ਜਿਹਦਾ ਉਹਨਾਂ ਨੂੰ ਵੱਡੀ ਪੱਧਰ ਤੇ ਖਮਿਆਜਾ ਭੁਗਤਣਾ ਪੈਂਦਾ।
ਜੀ। ਹੂੰ। ਹੂੰ।
ਸੋ ਇਹ ਸਾਰਾ ਕੁਝ ਜਿਹੜਾ ਸੋਸ਼ਲ ਮੀਡੀਆ, ਇਹਨੂੰ ਸਮਝਣ ਵਾਸਤੇ, ਇਹਨੂੰ ਅੱਗੇ ਅਪਲਾਈ ਕਰਨ ਵਾਸਤੇ ਸਾਨੂੰ ਆਪਣਾ ਸੋਚਣ ਢੰਗ ਹੈ ਜਿਹੜਾ ਸਾਇੰਟੀਫਿਕ ਬਣਾਉਣਾ ਚਾਹੀਦਾ ਤੇ ਸਿਹਤਮੰਦ ਬਣਾਉਣਾ ਚਾਹੀਦਾ।
ਜੀ। ਹੂੰ। ਹੂੰ ਸਰ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਸੋਸ਼ਲ ਮੀਡੀਆ ਤੇ ਜਿਸ ਤਰ੍ਹਾਂ ਲੋਕੀ ਜਿਹੜਾ ਇਸ ਤਰ੍ਹਾਂ ਦੇ ਕੰਟੈਂਟ ਅਪਲੋਡ ਕਰਦੇ ਨੇ, ਫੇਕ ਨਿਊਜ਼ ਪਾਉਂਦੇ ਨੇ, ਉਸ ਦੇ ਪਿੱਛੇ ਦਾ ਕਾਰਨ ਇਹ ਹੈ ਕਿ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਨੇ, ਖੁਦ ਸਹੀ ਨਹੀਂ ਹੈਗੇ ਆ। ਤੁਸੀਂ ਦੇਖੋ ਕਿ ਇਹਨਾਂ ਫੇਕ ਨਿਊਜ਼ ਕਰਕੇ ਕੀ ਹੈ ਕਿ ਮੀਡੀਆ ਦਾ ਜਿਹੜਾ ਟਰਸਟ ਹੈ ਉਹ ਵੀ ਟੁੱਟਦਾ ਜਾ ਰਿਹਾ ਲੋਕਾਂ ਦਾ, ਔਰ ਇਹ ਵੀ ਸਵਾਲ ਉੱਠ ਰਹੇ ਨੇ ਕਿ ਮੀਡੀਆ ਸਾਡਾ ਦੋਸਤ ਹੈ ਜਾਂ ਫਿਰ ਦੁਸ਼ਮਣ ਹੈ? ਕੀ ਕਹਿਣਾ ਚਾਹੋਗੇ?
ਸਾਰਿਕਾ ਜੀ, ਐਕਚੁਅਲੀ ਕੀ ਹੈ ਕਿ ਮੀਡੀਆ ਸਾਡਾ ਦੋਸਤ ਵੀ ਹੈ ਤੇ ਦੁਸ਼ਮਣ ਵੀ ਹੈ।
ਹੂੰ।
ਇਹ ਤਾਂ ਇਹ ਹੈ ਕਿ ਇਹ ਮਨੁੱਖੀ ਦੋਸਤ ਵਰਗਾ ਹੀ ਹੈ।
ਜੀ।
ਤੁਹਾਡੇ ਕੋਲ ਚੰਗੇ ਦੋਸਤ ਵੀ ਹੈ ਤੇ ਤੁਹਾਡੇ ਕੋਲ ਮਾੜੇ ਲੋਕ ਵੀ ਹੈ।
ਹੂੰ।
ਹੁਣ ਜੇ ਤੇ ਉਹਦੇ 'ਚ ਸਾਨੂੰ ਜਿਹੜਾ ਸੋਸ਼ਲ ਮੀਡੀਆ ਉਹ ਚੰਗੀਆਂ ਚੀਜ਼ਾਂ ਦਿਖਾ ਰਿਹਾ, ਉਹ ਸਾਨੂੰ ਸੱਚਮੁੱਚ ਵਾਪਰੀਆਂ ਘਟਨਾਵਾਂ ਸਾਡੇ ਨਾਲ ਸ਼ੇਅਰ ਕਰਦਾ ਤੇ ਸੱਚੀਆਂ ਖਬਰਾਂ ਦਿੰਦਾ, ਫਿਰ ਤੇ ਉਹ ਸਾਡਾ ਬਹੁਤ ਵਧੀਆ ਦੋਸਤ ਹੈ, ਸਾਨੂੰ ਪੱਕੀ ਇਨਫੋਰਮੇਸ਼ਨ ਦਿੰਦਾ, ਘਰ ਬੈਠਿਆਂ ਅਸੀਂ ਇੱਕ ਕਲਿੱਕ ਦੇ ਨਾਲ ਦੁਨੀਆ ਭਰ ਦਾ ਗਿਆਨ ਪ੍ਰਾਪਤ ਕਰ ਲੈਂਦੇ ਹਾਂ।
ਜੀ। ਹੂੰ। ਜੀ। ਹੂੰ। ਹੂੰ। ਹੂੰ।
ਪਰ ਦੂਜੇ ਪਾਸੇ ਜੇ ਸੋਸ਼ਲ ਮੀਡੀਆ ਸਾਨੂੰ ਜਿਹੜੀ ਖਬਰ ਦੇ ਰਿਹਾ, ਉਹ ਫੇਕ ਖਬਰ ਦੇ ਰਿਹਾ, ਸਾਨੂੰ ਉਹ ਅੰਧ ਵਿਸ਼ਵਾਸਾਂ ਦੇ ਵਿੱਚ ਧੱਕ ਰਿਹਾ, ਸਾਨੂੰ ਉਹ ਨਸ਼ੇ ਕਰਨੇ ਸਿਖਾ ਰਿਹਾ, ਸਾਨੂੰ ਉਹ ਜਿਹੜਾ ਸੋਸ਼ਲ ਮੀਡੀਆ ਲੜਾਈ ਝਗੜਾ ਸਿਖਾਉਂਦਾ, ਸਾਡੇ ਵਿੱਚ ਨਫ਼ਰਤ ਪੈਦਾ ਕਰ ਰਿਹਾ, ਤਾਂ ਇਹਦਾ ਮਤਲਬ ਹੈ ਕਿ ਉਹ ਸਾਡਾ ਵੱਡਾ ਦੁਸ਼ਮਣ ਹੈ।
ਹੂੰ। ਜੀ। ਹੂੰ। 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 ਜੀ।
ਸਾਨੂੰ ਉਸ ਤੋਂ ਬਚਾਅ ਕਰਨ ਦੇ ਲਈ ਸਾਨੂੰ ਆਪਣੇ ਤੀਜੇ ਨੇਤਰ ਦੇ ਨਾਲ ਦੇਖਣਾ ਪੈਣਾ।
ਹੂੰ।
ਉਹ ਤੀਜਾ ਨੇਤਰ ਵਿੱਦਿਆ ਵਾਲਾ ਨੇਤਰ ਹੈ, ਉਹ ਤੀਜਾ ਨੇਤਰ ਹੈ ਜਿਹੜਾ ਸਾਡਾ ਵਿਗਿਆਨਿਕ ਸੋਚ ਵਾਲਾ ਨੇਤਰ ਹੈ ਕਿ ਵੀ ਜਿਹੜੀ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਵੀ ਕੀ ਉਹ ਮਨੁੱਖ ਦੇ ਵਾਸਤੇ ਸਿਹਤਮੰਦ ਹੈ ਜਾਂ ਨਹੀਂ, ਇੱਕ ਤੇ ਇਹ ਦੇਖਣਾ ਪੈਣਾ।
ਜੀ। ਹੂੰ। ਜੀ। ਹੂੰ। ਹੂੰ।
ਦੂਸਰਾ ਇਹ ਹੈ ਵੀ ਉਹ ਸੱਚੀ ਹੈ ਜਾਂ ਨਹੀਂ।
ਜੀ।
ਇਹ ਸਾਡੀ ਆਪਣੀ ਸੂਝ-ਬੂਝ ਉੱਤੇ ਡਿਪੈਂਡ ਕਰਦਾ ਹੈ।
ਹੂੰ।
ਸਾਡਾ ਸੋਸ਼ਲ ਮੀਡੀਆ ਉਂਝ ਜੇ ਆਖੀਏ ਤਾਂ ਬਹੁਤ ਵਧੀਆ ਦੋਸਤ ਹੈ, ਦੁਨੀਆ ਭਰ ਦੀ ਜਾਣਕਾਰੀ ਸੋਸ਼ਲ ਮੀਡੀਆ ਦੇ ਉੱਤੇ ਹੈ, ਇੱਕ ਕਲਿੱਕ ਦੇ ਉੱਤੇ ਆਪਾਂ ਦੁਨੀਆ ਭਰ ਦੀ ਜਾਣਕਾਰੀ ਇਕੱਠੀ ਕਰ ਲੈਂਦੇ ਹਾਂ।
ਬਿਲਕੁਲ। ਹੂੰ, ਬਿਲਕੁਲ ਮਿਲਦੀ ਹੈ। ਹੂੰ। ਜੀ।
ਹੁਣ ਜਦੋਂ ਏ ਆਈ ਦਾ ਜ਼ਮਾਨਾ ਆ ਗਿਆ ਤਾਂ ਅਸੀਂ ਹੋਰ ਇਸ ਦੇ ਉੱਪਰ ਮਾਣ ਮਹਿਸੂਸ ਕਰ ਸਕਦੇ ਹਾਂ, ਪਰ ਐਸੇ ਏ ਆਈ ਦੇ ਨਾਲ ਹੀ ਉਹ ਸਾਨੂੰ ਗਲਤ ਇਨਫੋਰਮੇਸ਼ਨ ਵੀ ਦੇ ਰਹੇ ਆ।
ਹੂੰ। ਹੂੰ। ਬਿਲਕੁਲ।
ਸੋ ਸਾਨੂੰ ਇਹ ਆਪ ਸੋਚਣਾ ਪੈਣਾ, ਸਮਝਣਾ ਪੈਣਾ ਤੇ ਨਾਲ ਸਾਡੀਆਂ ਸਰਕਾਰਾਂ ਨੂੰ ਇਸ ਪ੍ਰਤੀ ਸੁਚੇਤ ਹੋਣ ਦੀ ਲੋੜ ਪੈਣੀ ਹੈ, ਸਾਡੀਆਂ ਜ਼ਿੰਮੇਵਾਰ ਸੰਸਥਾਵਾਂ ਨੂੰ, ਕਿ ਵੀ ਉਹ ਇਸ ਦੇ ਉੱਪਰ ਥੋੜ੍ਹੀ ਬਹੁਤੀ ਨਜ਼ਰ ਤੇ ਰੱਖਣ ਵੀ ਕੀ ਗਲਤ ਖਬਰ ਹੈ, ਕੀ ਠੀਕ ਹੈ।
ਹੂੰ। ਹੂੰ।
ਜੇ ਹੁਣ ਕੋਈ ਗਲਤ ਇਨਫੋਰਮੇਸ਼ਨ ਦਿੰਦਾ ਤਾਂ ਉਹਦੇ ਉੱਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ, ਕਾਨੂੰਨੀ ਕਾਰਵਾਈ ਹੋਵੇ ਉਹਦੇ ਤੇ, ਉਹਦੇ ਤੇ ਕੋਈ ਸ਼ਿਕੰਜਾ ਕੱਸਿਆ ਜਾਵੇ, ਉਹਨੂੰ ਕੋਈ ਮਾੜੀ ਮੋਟੀ ਸੂਝ-ਬੂਝ ਤੇ ਹੋਵੇ।
ਜੀ।
ਮੈਂ ਸਾਰਿਕਾ ਜੀ ਕਈ ਵਾਰ ਤੇ ਦੇਖਦਾ ਕਿ ਉਹ ਇੰਨੀ ਬੇਸ਼ਰਮੀ ਦੇ ਨਾਲ ਖਬਰਾਂ ਦਿੰਦੇ ਆ।
ਜੀ।
ਮੈਂ ਇੱਕ ਦਿਨ ਖਬਰ ਦੇਖ ਰਿਹਾ ਸਾਂ, ਉਹਦਾ ਜਿਹੜਾ ਥੰਬਨੇਲ ਹੈ ਉਹ ਦਿਖਾ ਰਹੇ ਸੀਗੇ, ਕੁੜੀ ਨੇ ਦੇਖਿਆ ਗਲਤ ਕੰਮ ਹੁੰਦਾ।
ਹੂੰ। ਹੂੰ।
ਜਦੋਂ ਉਹ ਖਬਰ ਦੇਖੀ ਤੇ ਗਲਤ ਕੰਮ ਕੀ ਹੋ ਰਿਹਾ ਸੀਗਾ ਕਿ ਇੱਕ ਕਰਿਆਨੇ ਵਾਲਾ ਹੈਗਾ ਜਿਹੜਾ ਉਹ ਨਾ ਖੰਡ ਜਿਹੜੀ ਉਹ ਘੱਟ ਤੋਲ ਰਿਹਾ ਸੀਗਾ।
ਹੂੰ। ਹੂੰ।
ਹੁਣ ਉਹਨੂੰ ਗਲਤ ਕੰਮ ਇਸ ਤਰ੍ਹਾਂ ਬਣਾ ਦਿੱਤਾ ਵੀ ਪਤਾ ਨਹੀਂ ਕੁੜੀ ਨੇ ਕੀ ਦੇਖ ਲਿਆ।
ਉਹੀ ਮੀਨਿੰਗਸ ਬਹੁਤ ਸਾਰੇ ਨਿਕਲ ਰਹੇ ਆ ਨਾ ਕਿ ਕੀ ਹੈ ਕੀ ਆ।
ਹੁਣ ਉਹਦੇ ਵਿਊਜ਼ ਜਿਹੜੇ ਸੀਗੇ, ਉਹ ਜੇ ਖੰਡ ਵਾਲੀ ਵੀ ਦੇਖਦੇ ਵੀ ਖੰਡ ਤੋਲਦਿਆਂ ਕੁੜੀ ਨੇ ਫੜ ਲਿਆ ਹਨਾ, ਗਲਤ ਤੋਲਦਿਆਂ ਫੜ ਲਿਆ, ਤਾਂ ਉਹਦੇ ਵਿਊਜ਼ ਘੱਟ ਹੋਣੇ ਸੀ।
ਬਿਲਕੁਲ।
ਹੁਣ ਉਹਨੇ ਆਪਣੀ ਚਲਾਕੀ ਵਰਤਦਿਆਂ ਤੇ ਉਹ ਖਬਰ ਕੀ ਲਾਈ, ਥੰਬਨੇਲ ਕੀ ਬਣਾਇਆ ਵੀ ਕੁੜੀ ਨੇ ਗਲਤ ਕੰਮ ਹੁੰਦਾ ਦੇਖਿਆ, ਵੀ ਪਤਾ ਨਹੀਂ ਉਹਨੇ ਕੀ ਦੇਖ ਲਿਆ। ਸੋ ਇਸ ਤਰ੍ਹਾਂ ਦੀ ਜਿਹੜੀ ਮਾੜੀ ਮਾਨਸਿਕਤਾ ਵਾਲੇ ਆ, ਥਰਡ ਕਲਾਸ ਲੋਕ ਆ, ਉਹਨਾਂ ਤੋਂ ਸੋਸ਼ਲ ਮੀਡੀਆ ਨੂੰ ਬਚਾਉਣ ਦੀ ਲੋੜ ਹੈ।
ਜੀ ਬਿਲਕੁਲ ਸਰ, ਕਿਉਂਕਿ ਉਹ ਆਪਣੀ ਵਿਊਅਰਸ਼ਿਪ ਲਈ ਕਿਸੇ ਵੀ ਹੱਦ ਤੱਕ ਜਾਣ ਦੀ ਜਿਹੜੀ ਆ ਕੋਸ਼ਿਸ਼ ਕਰਦੇ ਨੇ।
ਇਕੱਲੇ ਵਿਊਜ਼ ਵਾਸਤੇ ਨਹੀਂ ਹੈ, ਉਹਨਾਂ ਦੀ ਮਾਨਸਿਕ ਬਿਮਾਰੀ ਵੀ ਹੈ।
ਬਿਲਕੁਲ ਬਿਲਕੁਲ।
ਹਾਂ, ਉਹ ਕਿਸੇ ਨਾ ਕਿਸੇ ਮਾਨਸਿਕ ਰੋਗ ਤੋਂ ਪੀੜਤ ਵੀ ਹੁੰਦੇ ਆ। ਉਹ ਉਹਨਾਂ ਨੂੰ ਨਾ ਇਹੋ ਜਿਹੀਆਂ ਖਬਰਾਂ ਦੇਖ ਕੇ ਆਨੰਦ ਆਉਂਦਾ, ਮਜ਼ਾ ਆਉਂਦਾ ਵੀ ਪਤਾ ਨਹੀਂ ਅਸੀਂ ਇਹ ਖਬਰ ਫੈਲਾ ਕੇ ਨਾ ਵੀ ਕੀ ਪ੍ਰਾਪਤ ਕਰ ਰਹੇ, ਉਹਨਾਂ ਨੂੰ ਮਾਨਸਿਕ ਤਸੱਲੀ ਮਿਲਦੀ ਹੈ। ਹੁਣ ਉਹਦੇ ਲਈ ਜ਼ਿੰਮੇਵਾਰੀ ਤੇ ਸਾਡੇ ਪ੍ਰਸ਼ਾਸਨ ਦੀ ਬਣਦੀ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਗਲਤ ਖਬਰਾਂ ਫੈਲਾਉਂਦੇ ਆ, ਔਰ ਉਹ ਕੋਈ ਇੱਕ ਅੱਧੀ ਖਬਰ ਨਹੀਂ ਹੁੰਦੀ ਵੀ ਗਲਤੀ ਨਾਲ ਫੈਲ ਗਈ, ਕੋਈ ਗੱਲ ਨਹੀਂ ਹੈ, ਕੋਈ ਉਹਨੂੰ ਮਾਫ ਕੀਤਾ ਜਾ ਸਕਦਾ। ਉਹ ਲੋਕ ਰੂਟੀਨ ਦੇ ਵਿੱਚ ਗਲਤ ਨਿਊਜ਼ ਚਲਾਉਂਦੇ ਆ, ਗਲਤ ਖਬਰਾਂ ਫੈਲਾਉਂਦੇ ਆ ਤੇ ਅਫਵਾਹਾਂ ਫੈਲਾ ਕੇ ਉਹਨਾਂ ਨੂੰ ਵੱਖਰੀ ਕਿਸਮ ਦਾ ਮਾਨਸਿਕ ਆਨੰਦ ਮਿਲ ਰਿਹਾ ਹੁੰਦਾ, ਜਿਹਦੇ ਨਾਲ ਸਾਡੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਉਸ ਬੰਦੇ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਚਲਾ ਰਿਹਾ, ਉਹਨੂੰ ਬਕਾਇਦਾ ਫੜਿਆ ਜਾਵੇ, ਉਹਦਾ ਸਾਈਕੋ ਐਨਾਲਿਸਿਸ ਕਰਾਇਆ ਜਾਵੇ, ਉਹਨੂੰ ਕਿਸੇ ਸਾਈਕੈਟ੍ਰਿਸਟ ਕੋਲ, ਸਾਈਕੋਲੋਜਿਸਟ ਕੋਲ ਭੇਜਿਆ ਜਾਵੇ ਕਿ ਇਹਦੀ ਮਾਨਸਿਕਤਾ ਦੇਖੀ ਜਾ ਸਕੇ।
ਬਿਲਕੁਲ ਬਿਲਕੁਲ ਜੀ ਬਿਲਕੁਲ, ਕਿਉਂਕਿ ਆਪਾਂ ਦੇਖਦੇ ਹਾਂ ਕਿ ਇੱਕ ਇਨਸਾਨ ਅਕਸਰ, ਹੁਣ ਇੰਨਾ ਜ਼ਮਾਨਾ ਇਸ ਤਰ੍ਹਾਂ ਦਾ ਆ ਗਿਆ ਕਿ ਅਸੀਂ ਸੋਸ਼ਲ ਮੀਡੀਆ ਤੇ ਤਾਂ ਅੱਖਾਂ ਟਿਕਾ ਕੇ ਬੈਠੇ ਹੁੰਦੇ ਆ ਵੀ ਕਦੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ, ਕੀ ਇਨਫੋਰਮੇਸ਼ਨ, ਤੇ ਉਹੀ ਸੋਸ਼ਲ ਮੀਡੀਆ ਜੇ ਸਾਨੂੰ ਸਹੀ ਇਨਫੋਰਮੇਸ਼ਨ ਨਹੀਂ ਦਊਗਾ ਤੇ ਇਨਸਾਨ ਵੀ ਕੀ ਕਰੂਗਾ ਫਿਰ?
ਸਾਰੇ ਸੋਸ਼ਲ ਮੀਡੀਆ ਦੇ ਅਸੀਂ ਇੰਨੇ ਐਡਿਕਟ ਹੋ ਗਏ ਹਾਂ ਕਿ ਸਾਡੇ ਬੱਚੇ, ਸਾਡੇ ਨੌਜਵਾਨ, ਸਾਡੇ ਮਾਂ-ਬਾਪ, ਉਹ ਸਾਰੇ ਸੋਸ਼ਲ ਮੀਡੀਆ ਸੋਸ਼ਲ ਮੀਡੀਆ ਤੇ ਚੌਵੀ ਘੰਟੇ ਮੋਬਾਈਲ ਤੇ ਲੱਗੇ ਆ। ਤੇ ਉਹ ਮੈਨੂੰ ਯਾਦ ਆ ਰਿਹਾ ਕਿ ਮੈਂ ਹਿਮਾਚਲ 'ਚ ਨਾ ਇੱਕ ਬੱਚਿਆਂ ਦੇ ਨਾਲ ਗੱਲਬਾਤ ਕਰ ਰਿਹਾ ਸਾਂ, ਛੋਟੀ ਉਮਰ ਦੇ ਬੱਚੇ, ਕੋਈ ਪੰਜਵੀਂ 'ਚ ਪੜ੍ਹਦਾ, ਛੇਵੀਂ 'ਚ ਪੜ੍ਹਦਾ, ਤੇ ਉਹਨਾਂ ਨਾਲ ਗੱਲਾਂ ਕਰਦਿਆਂ ਕਰਦਿਆਂ ਉਹਨਾਂ ਨੂੰ ਪੁੱਛਿਆ ਵੀ ਮੋਬਾਈਲ ਦਾ ਜ਼ਿੰਦਗੀ 'ਚ ਕੀ ਫਾਇਦਾ, ਕੀ ਨੁਕਸਾਨ ਹੈ। ਇੱਕ ਛੋਟਾ ਜਿਹਾ ਬੱਚਾ ਪੰਜਵੀਂ ਕਲਾਸ 'ਚ ਪੜ੍ਹਦਾ ਸੀਗਾ, ਉਹਨੇ ਕਿਹਾ ਸਰ ਮੋਬਾਈਲ ਦੇ ਨਾਲ ਨਾ ਸਾਡੇ ਮਾਂ-ਬਾਪ ਆ ਨਾ ਜਿਹੜੇ, ਉਹ ਵਿਛੜ ਜਾਂਦੇ ਸਾਡੇ ਤੋਂ।
ਹੂੰ।
ਮੈਂ ਪੁੱਛਿਆ ਵੀ ਉਹ ਕਿਵੇਂ ਵਿਛੜ ਜਾਂਦੇ ਆ? ਉਹ ਕਹਿੰਦੇ ਦੇਖੋ ਬੱਚੇ ਨਾ ਮੋਬਾਈਲ ਤੇ ਚੌਵੀ ਘੰਟੇ ਲੱਗੇ ਰਹਿੰਦੇ ਆ, ਮਾਂ-ਬਾਪ ਕੋਲ ਬੈਠੇ ਹੁੰਦੇ ਆ, ਉਹਨਾਂ ਨੂੰ ਬੱਚਿਆਂ ਨੂੰ ਪਤਾ ਹੀ ਨਹੀਂ ਕਿ ਮਾਂ-ਬਾਪ ਸਾਡੇ ਕੋਲ ਬੈਠੇ ਆ, ਅਸੀਂ ਗੱਲਬਾਤ ਇਹਨਾਂ ਨਾਲ ਕਰਨੀ ਹੈ, ਜਾਣੀ ਕਿ ਉਹਨੂੰ ਉਹ ਕਹਿੰਦਾ ਕਿ ਵਿਛੜ ਗਏ।
ਜਾਣੀ ਕਿ ਕਮਰੇ ਦੇ ਵਿੱਚ ਬੈਠੇ ਆ, ਇੱਕੋ ਵਿਹੜੇ 'ਚ ਬੈਠੇ ਆ, ਉਹ ਤਾਂ ਵੀ ਵਿਛੜਿਆਂ ਵਰਗੇ ਆ।
ਬਿਲਕੁਲ ਬਿਲਕੁਲ।
ਤੇ ਹੁਣ ਉਹ ਬੱਚੇ ਨੇ ਕਿੱਡੀ ਵੱਡੀ ਗੱਲ ਕੀਤੀ।
ਹੂੰ
ਸੋ ਇਹ ਸਾਨੂੰ ਧਿਆਨ ਰੱਖਣ ਦੀ ਲੋੜ ਹੈ ਸੌ ਪਰਸੈਂਟ ਕਿ ਵੀ ਅਸੀਂ ਮੋਬਾਈਲ ਆਪਣਾ ਜਿਹੜਾ ਸੋਸ਼ਲ ਮੀਡੀਆ ਉਹਨੂੰ ਓਨਾ ਕੁ ਯੂਜ਼ ਕਰਨਾ ਕਿ ਜਿੰਨੀ ਕੁ ਸਾਡੀ ਲੋੜ ਹੈ।
ਜੀ ਹੂੰ ਜੀ।
ਇਹ ਨਹੀਂ ਹੈਗਾ ਕਿ ਉਹਦੇ ਅਸੀਂ ਐਡਿਕਟ ਬਣ ਜਾਈਏ, ਅਸੀਂ ਮਾਨਸਿਕ ਰੋਗੀ ਬਣ ਜਾਈਏ, ਸਾਰੀ ਰਾਤ ਚਲਾਉਂਦੇ ਰਹੀਏ, ਸਾਨੂੰ ਨੀਂਦ ਨਾ ਆਵੇ, ਡਿਪਰੈਸ਼ਨ ਹੋ ਜਾਏ, ਐਂਗਜ਼ਾਇਟੀ ਹੋ ਜਾਏ ਜਾਂ ਹੋਰ ਮਾਨਸਿਕ ਸਮੱਸਿਆਵਾਂ ਆਉਣ ਸਾਨੂੰ।
ਹੂੰ ਜੀ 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 ਬਿਲਕੁਲ ਸਰ। ਸੋ ਸੋਸ਼ਲ ਮੀਡੀਆ ਦਾ ਜਿਹੜਾ ਹੈ ਕਿਸ ਤਰ੍ਹਾਂ ਦੁਰਉਪਯੋਗ ਹੋ ਰਿਹਾ ਹੈ, ਉਸ ਤੇ ਅਸੀਂ ਵਿਚਾਰ ਚਰਚਾ ਕੀਤੀ ਹੈ, ਬਹੁਤ ਸਾਰੀ ਗੱਲਾਂ ਬਾਤਾਂ ਕੀਤੀਆਂ ਨੇ, ਬਹੁਤ ਸਾਰੀ ਜਾਣਕਾਰੀ ਤੁਹਾਡੇ ਤੱਕ ਸਰ ਰਾਹੀਂ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਹਾਂ, ਸ਼ੁਕਰੀਆ ਜੀ।
ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel Udeek twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।